ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ।
ਇਹ ਬੰਦ ਕਰ ਲਓ।
ਅੱਜ ਆਪਣੇ ਕੋਲ ਝੋਟੀਆਂ ਜਿਹੜੀਆਂ ਨੇ ਆਪਣੇ ਫਾਰਮ ਤੇ 15-16 ਪਹੁੰਚੀਆਂ ਸੀ ਤੇ ਜਿਹੜੀਆਂ ਆਪਾਂ ਪਾਉਣ ਲੱਗੇ ਹਾਂ, ਬਿਲਕੁਲ ਸੂਈਆਂ ਸਵਾਈਆਂ ਤਾਜ਼ੀਆਂ, ਬਿਲਕੁਲ ਟੌਪਰ ਕਲਾਸ।
ਫੋਨ ਬੰਦ ਕਰ ਲਓ ਆਪਣੇ।
ਤੇ ਬਾਕੀ ਸਰਪੰਚ ਹੋਣਾਂ ਨਾਲ ਕਰਦੇ ਹਾਂ ਗੱਲਬਾਤ, ਪੁੱਛ ਲੈਂਦੇ ਹਾਂ ਡਿਟੇਲ ਤੇ ਕਿੰਨਾ ਕਿੰਨਾ ਦੁੱਧ ਹੈ ਤੇ ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ, ਬਿਲਕੁਲ ਤਾਜ਼ੀਆਂ। ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਸਰਪੰਚ ਜੀ, ਠੀਕ ਠਾਕ ਜੋ?
ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਹੋਰ ਸੁਣਾਓ?
ਦਿਲੋਂ ਧੰਨਵਾਦ ਕਰਦੇ ਆ ਜਿਹੜੇ ਆਪਣੇ ਚੈਨਲ ਵੀਰ ਜੀ ਸਪੋਰਟ ਕਰਦੇ ਆ, ਲਾਈਕ ਕਮੈਂਟ ਸ਼ੇਅਰ ਕਰਦੇ ਨੇ।
ਹਾਂਜੀ ਹਾਂਜੀ ਸਰਪੰਚ ਜੀ,
ਆਪਣੇ ਚੈਨਲ ਵੀਰ ਜੀ ਵੱਧ ਤੋਂ ਵੱਧ ਫੁੱਲ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ, ਕਿਉਂਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਸਕੇ, ਕਿਉਂਕਿ ਹਰ ਵਕਤ ਤੁਹਾਨੂੰ ਵੀਡੀਓ ਆਪਣੇ ਸਰਪੰਚ ਡੇਅਰੀ ਫਾਰਮ ਦਾ 3-4 ਰੋਜ਼ ਅਪਲੋਡ ਹੋ ਰਹੀਆਂ ਵਾ, ਸ਼ਾਰਟ ਲੱਗ ਰਹੇ ਨੇ ਚਵਾਈ ਦੇ, ਜਿੱਦਾਂ ਜਿੱਦਾਂ ਦੇ ਤਰੀਕੇ ਨਾਲ ਮਾਲ ਉਦਾਂ ਦਾ ਹਰ ਤਰ੍ਹਾਂ ਦਾ ਮਿਲ ਰਿਹਾ।
ਕਿਉਂਕਿ ਆਉਣ ਵਾਲਾ ਪਹੁੰਚ ਸਕੇ। ਹਾਂ, ਮਿਲ ਰਿਹਾ ਵਾ ਹੋ।
ਤੇ ਸਰਪੰਚ ਡੇਅਰੀ ਫਾਰਮ ਦੇ ਪਰਸੋਂ ਮਾਲਕ ਦੀ ਕਿਰਪਾ ਦੇ ਨਾਲ ਝੋਟੀਆਂ 16 ਪਹੁੰਚੀਆਂ ਸੀ ਤੇ 17 ਵੀ ਚਲੋ ਕਿਸੇ ਨੂੰ ਆਉਂਦਿਆਂ ਦੇ ਦਿੱਤੀ, ਤੇ ਉਹਨਾਂ ਵਿੱਚੋਂ ਮਾਲਕ ਦੀ ਕਿਰਪਾ ਦੇ ਨਾਲ ਝੋਟੀਆਂ ਜਿਹੜੀਆਂ 8-9 ਝੋਟੀਆਂ ਵਿਕ ਗਈਆਂ ਆਪਣੀਆਂ।
ਹਾਂਜੀ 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 ਸਰਪੰਚ ਜੀ। ਹਾਂਜੀ ਹਾਂਜੀ
ਤੇ ਅੱਜ ਚੰਗੀਆਂ ਝੋਟੀਆਂ ਤਿਆਰ ਆਪਣੇ ਦੁੱਧ ਤੇ ਜਿਹੜੀਆਂ ਆਈਆਂ ਬਿਲਕੁਲ ਆਪਣੇ ਕੋਲ ਹਾਜ਼ਰ ਹਾਜ਼ਰ।
ਹਾਂਜੀ ਹਾਂਜੀ।
ਤੇ ਝੋਟੀਆਂ ਉਹ ਨੇ ਜਿਹੜੀਆਂ ਦੋਂਦੀਆਂ, ਚੌਗੀਆਂ ਤੇ ਖੀਰੀਆਂ। ਕਹਿਣ ਦੀਆਂ ਗੱਲਾਂ ਨਹੀਂ, ਤਸੱਲੀਆਂ ਫੁੱਲ ਕਰਾ ਦਿਆਂਗੇ।
ਖੀਰੀਆਂ, ਲਓ ਜੀ, ਚੈਂਪੀਅਨ ਆ ਜੀ।
ਚਵਾਈ ਤੁਸੀਂ ਕਰਨੀ ਵੀਰ ਜੀ, ਦੋ ਡੰਗ ਤਿੰਨ ਡੰਗ ਉਹ ਤੁਹਾਡਾ ਫਰਜ਼ ਹੈ ਜੀ।
ਹਾਂ,
ਅਸੀਂ ਹਰ ਵੀਡੀਓ 'ਚ ਵੀਰ ਜੀ ਕਹਿੰਦੇ ਆ ਜੀ, ਇੱਥੇ ਤਸੱਲੀ ਕਰਾ ਕਰੋ, ਨਰਖ ਪਰਖ ਸਾਰੀ ਇੱਥੇ ਕਰਕੇ ਕਰੋ।
ਹਾਂਜੀ ਹਾਂਜੀ ਹਾਂਜੀ,
ਹਰ ਵਾਰ ਦੀ ਤੁਹਾਡੇ ਅੱਗੇ ਬੇਨਤੀ ਆ। ਬਾਕੀ ਤਾਜ਼ੀਆਂ ਸੂਈਆਂ ਕੱਟੀਆਂ ਮਗਰ ਸਾਰਿਆਂ ਦੇ ਮਗਰ।
ਮੰਨਣ ਵਾਲੀ ਗੱਲ। ਲਓ ਜੀ, ਕੱਟੀਆਂ ਆ ਗਈਆਂ, ਡਬਲ ਫਾਇਦੇ,
ਬਾਕੀ ਮੱਝਾਂ ਅਜੇ ਪਰਸੋਂ ਆਈਆਂ, ਸਾਰੇ ਵੀਰਾਂ ਭਰਾਵਾਂ ਨੂੰ ਪਤਾ। ਅਜੇ ਮੱਝਾਂ 2-4 ਦਿਨ ਸਾਂਭ ਕੇ ਦੁੱਧ ਤੇ ਫੁੱਲ ਚੜਨਗੀਆਂ।
ਦੋ ਤੇ ਫੁੱਲ ਚੜਨਗੀਆਂ।
ਦੁੱਧ ਮੰਨ ਕੇ ਲਾ ਲਓ ਵੀ ਜਿਹੜੀ ਪਹਿਲਣ ਝੋਟੀ ਆ ਉਹ ਚੱਲੂਗੀ 13 ਤੋਂ 14 ਕਿਲੋ ਦੇ ਵਿੱਚ, ਜਿਹੜੀ ਦੂਜੇ ਸੂਏ ਚੱਲੂਗੀ 15 ਤੋਂ 16 ਕਿਲੋ।
ਹਾਂਜੀ, ਮੰਨਣ ਵਾਲੀ ਗੱਲ ਆ,
ਪਰ ਇੱਕ 5-7 ਦਿਨ ਮਈਆਂ ਸੈਟਿੰਗ ਹੋਣ ਲੱਗਿਆ ਲਾਉਣਗੀਆਂ, ਕਿਉਂਕਿ ਮਾਲ ਅਜੇ ਹਰਿਆਣੇ ਚੋਂ ਆਇਆ, ਅਜੇ ਖਾਂਦੀਆਂ ਪੀਂਦੀਆਂ ਨਹੀਂ ਰੱਜ ਕੇ, ਦਾਣਾ ਪਾਣੀ ਨਹੀਂ ਚੁੱਕਦੀਆਂ, ਇੱਕ ਸੂਈਆਂ ਤਾਜ਼ੀਆਂ।
ਸਹੀ ਗੱਲ, ਸਹੀ ਗੱਲ। ਹਾਂਜੀ ਹਾਂਜੀ, ਤਾਜ਼ੀਆਂ ਸੂਈਆਂ ਬਿਲਕੁਲ। ਤੇ
ਤੇ ਅੱਜ ਸਮਾਂ ਨੋਟ ਕਰਾ ਦਈਏ, ਕੋਈ ਵੀਰ ਜੀ ਮਈ ਡੱਕੀ ਨਹੀਂ ਹੈਗੀ, ਬਿਲਕੁਲ ਨੈਚੁਰਲ ਵੀਡੀਓ ਲੱਗੀ ਬਣਨੀ। 11:29 ਮਿੰਟ ਦੀ ਵੀਡੀਓ ਜੇ,
ਲਓ ਜੀ, 11:29 ਮਿੰਟ ਹੋ ਗਏ ਜੋ ਤੇ।
ਠੀਕ ਹੈ ਜੀ। ਅੱਜ ਹੈਗੀ ਜੇ 12 ਤਰੀਕ ਮੰਗਲਵਾਰ, 11:29 ਮਿੰਟ ਦੀ, ਸਵੇਰੇ ਚਵਾਈ 5 ਵਜੇ ਦੀ, ਠੀਕ ਹੈ ਜੀ।
ਹਾਂਜੀ ਹਾਂਜੀ, 5 ਵਜੇ ਦੀ
4-5 ਘੰਟਿਆਂ ਬਾਅਦ ਆ ਵੀਡੀਓ ਲੱਗੀ ਬਣਨ। ਇਹ ਨਹੀਂ ਵੀ ਜਿਹੜੇ ਲੇਵੇ ਆਪਣੇ ਹੋਣਗੇ ਜਾਂ ਉਹ ਹੋਣਗੇ, ਕਿਉਂਕਿ ਆਪਾਂ ਖਾਲੀ ਬਾਜ਼ਾਰ ਲੱਗੇ ਬਣਾਉਣ।
ਖਾਲੀ ਬਾਜ਼ਾਰ।
ਜੱਜ ਹੋਣ ਮਤਲਬ ਹਰ ਕੋਈ ਜੱਜਮੈਂਟ ਹੋ ਸਕਦਾ ਵੀ ਡੰਗ ਤੇ ਆ ਮਈਆਂ,
ਬਾਕੀ ਇਹ ਆ ਵੀ ਤੁਹਾਨੂੰ ਮੇਨ ਗੱਲਾਂ ਦੱਸਤੀਆਂ ਵੀ ਆਪਣੀ ਨਰਕ ਪਰਖ ਆਣ ਕੇ ਬਿਲਕੁਲ ਫਾਰਮ ਤੇ ਆਣ ਕੇ ਹਾਜ਼ਰ ਹੋਵੋ, ਤਸੱਲੀ ਕਰੋ।
ਤਸੱਲੀ ਕਰਕੇ ਖੜੋ। ਚੰਗੀ ਲੱਗਦੀ ਵੀਰ ਜੀ ਖੜੋ, ਨਹੀਂ ਤਾਂ ਇੱਥੇ ਵੱਜੀ ਆ
ਲਾਮਾ ਦੇਣ ਨਾਲੋਂ, ਕਿਉਂ ਸਰਪੰਚ ਜੀ, ਲਾਮਾ ਦੇਣ ਨਾਲੋਂ ਇਹ ਵੀ ਤਸੱਲੀ ਕਰੋ ਆਪਣੀ।
ਤੁਸੀਂ ਖੜੇ ਆ। ਜੇ ਤੁਹਾਡੀ ਮੈਂ ਆਪਣੀ ਬਾਕੀ ਚੀਜ਼ ਦੀ ਸਾਰੀ ਜਾਂਚ ਕਰ ਲਓ, ਜੇ ਕੋਈ ਮੈਂ ਤੇ ਨੁਕਸ ਹੋਊ, ਉਹ ਚੀਜ਼ ਅਸੀਂ ਜ਼ਿੰਮੇਵਾਰ ਹੋਵਾਂਗੇ ਤੁਹਾਡੇ ਘਰ ਤੱਕ ਵੀ ਥਣ ਘੱਟ ਵੱਧ ਭਾਰ ਦਾ ਆਏ, ਕੋਈ ਹੋਰ ਐਬ ਹੋਏ ਮੈਂ ਦੇ ਵਿੱਚ, ਸੇਵਾ ਅੱਗੇ ਵੀ ਦੀ ਤੁਸੀਂ ਕਰਨੀ ਆ।
ਹਾਂਜੀ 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 ਹਾਂਜੀ, ਸਹੀ ਗੱਲ ਹੈ ਜੀ।
ਇੱਥੇ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਲੈ ਜਾਓ।
ਹਾਂਜੀ,
ਕਈ ਵੀਰ ਨਾ ਦੋ ਦੋ ਤਿੰਨ ਤਿੰਨ ਡੰਗ ਵੀ ਮੱਝਾਂ ਚੋ ਕੇ ਲਾ ਕੇ ਫਿਰ ਵੀ ਫੋਨ ਕਰੀ ਜਾਂਦੇ ਆ।
ਫੋਨ ਕਰੀ, ਸਹੀ ਗੱਲ ਹੈ।
ਠੀਕ ਹੈ ਨੀ ਵੀਰ ਜੀ, ਮੌਸਮ ਇਦਾਂ ਦਾ ਵਾ ਵੀ ਮੱਛਰ ਮੱਖੀ ਵਾਲਾ ਮੌਸਮ ਆ। ਇੱਕ ਜਦੋਂ ਜਾਨਵਰ ਆਉਂਦਾ ਨਾ ਇੱਕ ਥਾਂ ਤੋਂ ਚੱਲ ਕੇ ਦੂਜੇ ਥਾਂ ਤੇ, ਉਹਨੂੰ ਸੈਟਿੰਗ ਹੋਣ ਲੱਗਿਆ ਵੀਰ ਜੀ 13-14 ਦਿਨ ਲੱਗ ਜਾਂਦੇ।
ਹਾਂਜੀ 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 ਲੱਗਦੇ ਲੱਗਦੇ ਜੀ।
ਉਹ ਵੀ ਵਾਤਾਵਰਨ ਚੇਂਜ ਹੋ ਜਾਂਦਾ, ਪਾਣੀ ਚੇਂਜ, ਪੱਠਾ ਚੇਂਜ, ਵੰਡ ਚੇਂਜ।
ਖਾਣਾ ਪੀਣਾ ਸਾਰਾ ਮਤਲਬ ਚੇਂਜ ਹੋ ਜਾਂਦਾ।
ਤੁਸੀਂ ਨਾ ਆਪਣੇ ਘਰੋਂ ਮੈਂਹ ਖੋਲ ਕੇ ਗਵਾਂਢੀ ਦੇ ਘਰੇ ਬੰਨ੍ਹਦੇ ਹੋ, 2-4 ਦਿਨ ਤੋਂ ਉਹੀ ਓਪਰਾ ਕਰੀ ਜਾਊ।
ਹਾਂਜੀ ਹਾਂਜੀ ਸਹੀ ਗੱਲ, ਸਹੀ ਗੱਲ ਹੈ ਜੀ।
ਦੂਰ ਦਾ ਸਮਾਂ ਕਿਤੇ ਕਰਕੇ ਵੇਖਿਆ ਕਰੋ ਐਕਸਪੈਰੀਮੈਂਟ ਜਿਹੜੇ ਆ।
ਮੰਨਣ ਵਾਲੀ ਗੱਲ ਸਰਪੰਚ ਜੀ।
ਜਿੱਥੇ ਜਾਨਵਰ ਦਾ ਜੀ ਲੱਗਾ ਹੁੰਦਾ, ਉੱਥੇ ਜੀ ਲੱਗਾ ਤਾਂ ਉੱਥੇ ਪਰਵਾਹ ਕੋਈ ਨਹੀਂ ਕਰਦਾ।
ਪਰਵਾਹ ਕੋਈ ਨਹੀਂ ਕਰਦੀ।
ਤੇ ਘਾਬਰਿਆ ਨਾ ਕਰੋ, ਬਾਕੀ ਆਓ ਦੋ ਡੰਗ ਤਿੰਨ ਡੰਗ ਰਹਿ ਕੇ ਤਸੱਲੀ ਕਰੋ। ਬੋਰੀਆਂ ਸਾਰੇ ਤਰ੍ਹਾਂ ਦਾ ਮਾਲ ਆਪਣੇ ਕੋਲ ਹੈਗਾ।
ਹਰ ਤਰੀਕੇ ਦਾ ਮਾਲ ਹੈ ਜੀ ਆਪਣੇ ਕੋਲ।
ਤੇ ਲੰਮੀ ਵੀਡੀਓ ਬੜੀ ਹੋ ਜਾਣੀ ਆ, ਗੱਲਾਂ ਬਾਤਾਂ ਨਾਲ ਨਾਲ ਕਰਦੇ ਆ ਤੇ ਨਾਲ ਨਾਲ ਮੱਝਾਂ ਦਰਸ਼ਨ ਕਰਾਓ। ਕੱਟੀਆਂ ਵਾਲੀਆਂ ਬਹੁਤੀਆਂ ਆਪਣੇ ਕੋਲ।
ਲਓ ਜੀ, ਆਪਾਂ ਪਹਿਲੇ ਨੰਬਰ ਤੋਂ ਅੱਜ ਇਧਰੋਂ ਸ਼ੁਰੂ ਕਰ ਲੈਂਦੇ ਆ।
ਚਾਰ ਦੰਦ।
ਚਾਰ ਦੰਦ ਝੋਟੀ ਆ ਤੇ ਬਿਲਕੁਲ ਤਾਜੀ ਸੂਈ ਸਵਾਈ ਤੇ ਕੱਟੀ ਮਗਰ, ਇਹਦੇ ਵੀ ਕੱਟੀ ਮਗਰ ਸਰਪੰਚ ਜੀ।
ਖੋਲ ਪੁੱਤ। ਕੱਟੀ ਕੱਟੀ
ਲਓ ਜੀ, ਕੱਟੀ ਦੇ ਨੋਕ ਵਾਲਾ ਥਣ।
ਕਟਾ ਦੇ, ਇਹਦੇ ਮਗਰ ਕਟਾ ਜੀ।
ਕਟਾ ਇਹਦੇ ਮਗਰ ਕਟਾ ਜੋ ਜੀ। ਚਲੋ
ਦੋ ਕੱਟੇ ਆ ਤੇ 14 ਕੱਟੀਆਂ ਸੀ ਉਹਦਾ।
ਲਓ ਜੀ, 14 ਕੱਟੀਆਂ ਤੇ ਚਲੋ ਹੁਣ ਜੋਬਨ ਜੀ ਖੋਲੋ ਇਹਨੂੰ ਤੇ ਬਾਅਦ ਚ ਵੇਖਦੇ ਕੋਈ ਨਹੀਂ।
ਹਾਂਜੀ ਹਾਂਜੀ, ਦੋ ਕੱਟੇ। ਖੋਲ ਪੁੱਤ, ਖੋਲ ਖੋਲ ਖੋਲ, ਵੇਖ ਲੈ, ਖੋਲੋ ਖੋਲ ਤੋ।
ਜੋਬਨਾਂ ਦਾ ਮੈਂ ਤਸੱਲੀ ਕਰ ਹੀ ਲਵਾਂ ਬੱਚਿਆਂ ਦੀ ਸਾਰਿਆਂ ਦੀ। ਤੇ ਬਾਕੀ ਬੱਚੇ ਚੈੱਕ ਕਰ ਲਓ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਪਹਿਲਾ ਸੂਆ ਕੱਟੀ ਜੋ।
ਬਿਲਕੁਲ ਤਾਜ਼ੀਆਂ ਸੂਈਆਂ,
ਚਾਰ ਦੰਦ ਭਾਜੀ।
ਚਾਰ ਦੰਦ,
ਲਓ ਜੀ, ਚਾਰ ਦੰਦ। ਬਾਕੀ ਇਹ ਆ ਵੀ ਚੈਂਪੀਅਨ ਝੋਟੀ ਤੇ ਸਿੰਗੀ ਸੁੰਗੀ ਬਿਲਕੁਲ ਐ ਵੇਖ ਸਕਦੇ, ਚੈੱਕ ਕਰ ਸਕਦੇ ਆ।
ਨਸਲ ਨਸਲ ਅੰਡਰ ਕੁਆਲਿਟੀ ਵਿਖਾ ਦਿਓ।
ਬਿਲਕੁਲ ਬਰੀਕੀਆਂ ਬਰੂਕੀਆਂ ਬਹੁਤ ਆ ਕੱਟੀ ਹੈ।
ਆਣੂ ਇੱਕ ਤੋਰ
ਪਹਿਲਾ ਸੂਆ ਐ, ਹੌਲੀ ਹੌਲੀ ਤੋਰ ਮੇਰਾ ਵੀਰ। ਲਓ ਜੀ, ਪਿੱਠ ਪੂਰੇ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਥਣ ਬਿਲਕੁਲ ਨੋਕ ਵਾਲਾ ਲੱਗਾ ਜੇ। ਚਵਾ ਤੁਹਾਨੂੰ ਪਤਾ ਹੀ ਆ 100 ਚੋਂ 100 ਹੀ ਆ। ਘੁਮਾ ਦੇ, ਘੁਮਾ ਦੇ ਮੇਰਾ ਵੀਰ। Top class. ਲਓ ਜੀ, ਇੱਕ ਆਪਣੇ ਕੋਲ ਬੂਰੀ ਝੋਟੀ ਵੀ ਹੈਗੀ ਆ, ਵੀ ਤੁਹਾਨੂੰ ਲਾਸਟ ਤੇ ਦਿਖਾਲਦੇ ਆ। ਤੇ ਸ਼ੁਰੂ ਅੱਜ ਇਧਰੋਂ ਸ਼ੁਰੂਆਤ ਕੀਤੀ ਆ। ਤੇ ਲੈ ਜਾ, ਲੈ ਜਾ ਮੇਰਾ ਵੀਰ, ਖਿਲਾਰ ਲਾ, ਖਿਲਾਰ ਲਾ ਮੇਰਾ ਵੀਰ।
ਇੱਥੇ ਖਿਲਾਰ ਕੇ ਵਿਖਾ ਦੇ ਝੋਟੀ, ਚੰਗੀਆਂ ਦਰਸ਼ਨ ਕਰਾ ਦੇ।
ਲਓ ਜੀ, ਚੈੱਕ ਚੁੱਕ ਕਰੇ ਕੋਈ ਅਡਰ।
ਵੱਡੀ ਝੋਟੀ, ਜੈਡ ਬਲੈਕ ਕਾਲੀ, ਨਸਲ ਨਸਲ ਬੜੀ ਲੱਗੀ,
ਬਾਕੀ ਥੋੜਾ ਜਿਹਾ ਕੈਮਰੇ ਤੋਂ ਡਰਦੀ ਆ। ਲੈ ਆ, ਲੈ ਆ ਜਮਨ, ਲੈ ਆ। ਬਾਕੀ ਲੰਬੀ ਲੰਬੀ ਬਹੁਤ ਹੈ ਝੋਟੀ, ਪਹਿਲਾ ਸੂਆ, ਚਾਰ ਦੰਦ,
ਲੰਮੀ ਵੀ ਬੜੀ ਤੇ ਕਰਮ ਵਾਲੀ ਨੂੰ ਥਣ ਵੀ ਬਹੁਤ ਸੋਹਣਾ ਲੱਗਾ।
ਨੌ ਗਲਾਸ ਪੰਜੀ ਤੇ ਚਵਾ 100 ਜੋ 100 ਜੀ।
ਚਵਾ ਦਾ ਸੌ ਬੜਾ ਸੌ
ਲਓ ਜੀ, ਚਵਾ ਜਿਹੜਾ ਤੁਹਾਨੂੰ ਦੱਸਤਾ ਵੀ 100 ਜੋ 100, ਬਿਲਕੁਲ ਤਾਜੀ ਸੂਈ ਆ, ਕੱਟਾ ਮਗਰ ਆ। ਤੇ ਦੁੱਧ ਕਿੰਨਾ ਸਰਪੰਚ ਜਿਹੜਾ ਹੁਣ ਮੌਕੇ ਤੇ ਜਿਹੜਾ?
ਅੱਜ ਦੀ ਡੇਟ ਵਿੱਚ 12 ਕਿਲੋ ਕਹਿ ਕੇ ਲੈ ਜੇ, 14 ਕਿਲੋ ਦੀ ਔੜ ਤੇ ਝੋਟੀ ਭੇਜਾਂ।
ਹਾਂਜੀ
ਕੋਈ 10 ਦਿਨ ਚੋਲੇ, ਜੇ ਕੋਈ ਮੈਂਹ ਘਟੇ ਵਧੇ ਤੇ ਅਸੀਂ ਚੇਂਜ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ
ਉਹ ਵੀ ਤੁਹਾਨੂੰ ਬਾਰ-ਬਾਰ ਵੀਰ ਜੀ ਕਹਿੰਦੇ ਮਈਆਂ ਨੂੰ ਸੈੱਟ ਹੁੰਦੇ ਆ ਹਫਤਾ ਲੱਗਣਾ, ਸੈਟਿੰਗ ਹੋਣ ਲੱਗਿਆ ਪੂਰਾ ਲੱਗਦਾ, ਠੀਕ ਹੈ ਨੀ ਗੱਲ?
ਹਾਂਜੀ ਹਾਂਜੀ ਹਾਂਜੀ। ਲਓ ਜੀ, ਇੱਕ ਹਫ਼ਤਾ ਲਈ ਲੱਗ ਜਾਊਗਾ ਤੇ।
ਲੱਗ ਜੂਗਾ ਤੇ 14 ਕਿਲੋ ਪਲੱਸ ਝੋਟੀ ਦੁੱਧ ਤੇ ਰਹੂਗੀ, 12 ਕਿਲੋ।
ਅੱਛਾ ਜੀ, 12 ਕਿਲੋ ਇਹ ਤਿਆਰ ਆ।
ਬਾਕੀ ਇਹ ਕੋਈ ਕੱਚਾ ਮੈਲਾ ਮਾਰਨੀ ਕੋਈ ਇਹਨੂੰ, ਬਾਹਲੇ ਦਿਨਾਂ ਦੀ ਨਹੀਂ ਸੂਈ ਮੈਂਹ। ਥਣ ਥਣ ਬੜਾ ਸੋਹਣਾ ਲੱਗਾ, ਚਵਾਈ ਬੜੀ ਚੰਗੀ ਲੱਗੀ, ਕਰਮ ਵਾਲੀ ਡੰਗ ਦੀ ਆ ਤੇ ਬਿਲਕੁਲ ਤਾਜੀ ਸੂਈ ਆ, ਬੱਚਾ ਉਰੇ ਉਹ ਬੱਚਾ ਬਹੁਤ ਜ਼ਿਆਦਾ ਚੰਗੀ ਝੋਟੀ।
ਹਾਂਜੀ ਹਾਂਜੀ ਡਾਂਗ ਦੀ। ਲਓ ਜੀ, ਤੇ ਸਰਪੰਚ ਜੀ ਆਪਾਂ ਬਿਲਕੁਲ ਐ ਛੋਟੇ ਛੋਟੇ ਰੇਟ ਕਰਨੇ, ਦੇਣੀ ਕਿੰਨੇ ਦੀ ਹੈ?
ਮੁੱਲ ਜਿੰਨਾ ਮਰਜ਼ੀ ਕਰੀਏ ਝੋਟੀ ਦਾ, ਬਿਲਕੁਲ ਛੋਟੇ ਛੋਟੇ ਰੇਟ ਤੇ ਝੋਟੀ ਆਪਾਂ ਮੰਨ ਕੇ ਚੱਲੋ ਦੇ ਦੇਣੀਆਂ ਵਾ।
ਹਾਂਜੀ, ਹਾਂਜੀ।
ਮੁੱਲ ਇਹਦਾ ਝੋਟੀ ਦਾ 1.55, ਡੇਢ ਦੀ ਝੋਟੀ ਦੇ ਦਾਂਗਾ, ਪਰ ਝੋਟੀ ਤੋਹਫਾ ਨਿਸ਼ਾਨਾ ਵਾ ਇੱਕ।
ਲਓ ਜੀ, ਮੁੱਲ 1.55, ਡੇਢ ਦੀ ਝੋਟੀ ਤੇ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੀ ਹੋਣਾ ਬਸ,
ਮਾਨਤਾਨ ਕਰ ਦਿਆਂਗੇ। ਕੋਈ ਸਾਬਤ ਕਰਦੇ ਮੈਂ ਪੰਜਾਬ ਦੀ ਮੰਡੀ ਦੀ ਮੈਂ ਵੀ ਫ੍ਰੀ ਦੇ ਦਿਆਂਗੇ। ਹਰ ਵੀਡੀਓ ਤੇ ਚੈਲੰਜ ਹੁੰਦਾ।
ਫ੍ਰੀ ਦੇ ਦੇ। ਲਓ ਜੀ, ਹਰ ਵੀਡੀਓ 'ਚ ਚੈਲੰਜ ਹੁੰਦਾ, ਬਾਕੀ ਤੁਹਾਨੂੰ ਜਿਹੜੀਆਂ ਗੱਲਾਂ ਦੱਸਤੀਆਂ ਨੇ।
ਇੱਕ ਵੀਰ ਜੀ ਨਾਲ ਅੱਗੇ ਬੇਨਤੀ ਹੈ ਸਾਰਿਆਂ ਨੂੰ, ਸੌਰੀ ਵੀਰ ਜੀ, ਕੋਈ ਗੁੱਸਾ ਨਾ ਮੇਰਾ ਭਰਾ ਕਰਿਓ। ਇੱਧਰ ਲੋਕਲ ਮਈਆਂ ਵਾਲੇ ਮੈਨੂੰ ਵੀਰ ਜੀ ਬੜੇ ਫੋਨ ਲਾਉਂਦੇ ਵੀ ਸਰਪੰਚ ਜੀ ਸਾਡੇ ਕੋਲ ਮੱਝਾਂ ਹੈਗੀਆਂ, ਵੀਡੀਓ ਪਾਈ ਹੈ, ਤੇ ਥੋੜ੍ਹੀ ਜਿਹੀ ਬੇਨਤੀ ਤੁਹਾਡੇ ਅੱਗੇ ਰਿਕਵੈਸਟ ਆ।
ਹਾਂਜੀ ਹਾਂਜੀ,
ਤੇ ਵੀਰ ਜੀ ਮੈਂ ਥੋੜ੍ਹੀ ਖਰੀਦ ਘੱਟ ਕਰਦਾ, ਠੀਕ ਨਹੀਂ, ਜਿੱਥੇ ਆਪਣੇ ਸਰਕਲ ਤਾਰਾਂ ਜੁੜੀਆਂ ਹੁੰਦੀਆਂ ਫਿਰ ਬੰਦਾ ਉੱਧਰੋਂ ਮਾਲ ਖਰੀਦ ਕਰਦਾ।
ਉਧਰੋਂ ਮਾਲਕ ਦਾ, ਸਹੀ ਗੱਲ ਹੈ।
ਤੇ ਇਹ ਬੇਨਤੀ ਹੈ ਮੇਰੇ ਅੱਗੇ, ਠੀਕ ਨਹੀਂ ਗੱਲ।
ਲਓ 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 ਜੀ, ਬਾਕੀ ਗੱਲਾਂ ਚਲੋ ਇਹ ਆ ਵੀ ਸਾਰੀਆਂ ਦੱਸਤੀਆਂ। 12 ਕਿਲੋ ਦੁੱਧ ਆ ਤੇ ਡੇਢ ਚ ਸਿਰਫ ਛੋਟ ਛੱਪੇ ਹੋਣਾ। ਅੱਗੇ 2 ਨੰਬਰ ਤੇ ਆ ਗਈ ਸਰਪੰਚ ਜੀ, ਮੰਨ ਲਈ।
14 ਕਿਲੋ ਵਾਲੀ ਝੋਟੀ ਹੈਗੀ, ਉਹੋ ਜਿਹੀ ਝੋਟੀ ਨਹੀਂ ਹੈਗੀ।
ਅੱਗੇ 2 ਨੰਬਰ ਤੇ ਆ ਗਈ ਜੀ। ਲਓ ਜੀ, ਬਲੈਡਰ।
ਇਹ ਸੁਪਰ ਸਟਾਰ ਹੀ ਹੈ ਜੀ।
ਲਓ ਜੀ, ਵੇਖੋ ਜੀ, ਅਡਰ ਦੀ ਕੁਆਲਿਟੀ ਚੈੱਕ ਕਰੋ, ਬਲੈਡਰ ਹੀ ਵਜ੍ਹਾ ਸਰਪੰਚ ਜੀ।
ਸਿੰਘ ਕੁਆਲਿਟੀ ਵਿਖਾ ਲਿਓ ਕੱਟੀ ਦੀ ਐ ਬਿਲਕੁਲ, ਤੇ ਚੋਣ ਬਰੀਕੀਆਂ ਵੇਖੋ ਕੱਟੀ ਦੀਆਂ ਕਿੰਨੀਆਂ, ਤੇ ਪਤਲੀ ਚਮੜੀ ਦੀ ਆ, ਕੋਈ ਮੋਟਾ ਚੰਮ ਨਹੀਂ ਹੈਗਾ,
ਮੈਂ ਨਾ ਬਰੀਕੀਆਂ ਵੇਖੋ ਝੋਟੀ ਦੀਆਂ। ਲਓ ਜੀ, ਬਿਲਕੁਲ ਐ ਕਾਗਜ਼ ਵਰਗੀ।
ਕਾਗਜ਼ ਵਰਗੀ।
ਖੋਲ ਕੇ ਤੋਰ ਦੇ ਜੋ ਬਣਾ ਇਹਨੂੰ ਵੀ, ਤੇ ਇਹ ਵੀ ਤੋਰਾ ਤਾਰਾ ਦਾ ਆਪਾਂ ਚੈੱਕ ਕਰਾ ਦਿੰਦੇ ਆ।
ਜੋ ਨਾ ਖੋਲ ਦੋ
ਤੇ ਬਿਲਕੁਲ ਐ ਤਾਜੀ ਸੂਈ ਸਵਾਈ ਆ।
ਹਨਾ, 2-2 ਫੁੱਟ ਬਾਹਰ ਹੀ ਤੁਰੀ ਫਿਰਦੀ ਫੁੱਟ ਫੁੱਟ।
ਲਓ ਜੀ, ਜਦੋਂ ਚਾਰ ਸ਼ਾਮਾਂ ਦੇ ਵੱਜਣੇ ਆ ਤੇ ਫਿਰ ਤੁਰਨਾ ਵੀ ਔਖਾ ਹੋ ਜੂ ਝੋਟੀ ਕੋ।
ਥੱਲੇ ਆਰਡਰ ਵਿਖਾ ਦਿਓ, ਥੱਲੇ ਥਣ ਮਾਰ ਕੇ ਕੈਮਰਾ ਵਿਖਾ ਲਓ, ਕਿ ਨਾੜਾਂ ਵਿਖਾ ਲਓ ਨਾਲੇ।
ਲਓ ਜੀ, ਇਹ ਹੌਸਲਾ ਨਾਲ ਤੋਰੀ ਜੋ ਮੇਰਾ ਵੀਰ, ਜਾਣ ਦੇ ਜਾਣ ਦੇ।
ਥਣ ਪਤਾ ਕਰਕੇ ਪੂਰਾ ਕਰਨਾ, ਸਿੰਘ ਕੁਆਲਿਟੀ ਵਿਖਾ ਦਿਓ।
ਲਓ ਜੀ, ਅਡਰ ਚੈੱਕ ਕਰੇ ਕੋਈ, ਜਦੋਂ 4 ਵਜਣੇ ਸ਼ਾਮਾਂ ਤੁਰਨਾ ਵੀ ਝੋਟੀ ਕੋ ਔਖਾ ਜੀ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ, ਬਰੀਕੀਆਂ ਬਰੂਕੀਆਂ ਬਿਲਕੁਲ ਐ ਕਾਗਜ਼ ਵਰਗੀ। ਬਾਕੀ ਇਹ ਆ ਵੀ ਤੁਹਾਨੂੰ ਗੱਲਾਂ ਬਾਰ-ਬਾਰ ਇਹੋ ਦੱਸਦੇ ਆ ਵੀ ਆਪਣੀ ਤਸੱਲੀ ਕਰੋ। ਲਾਮਾ ਦੇਣ ਨਾਲੋਂ ਜਦੋਂ ਇੱਕ ਦੂਜੇ ਨੂੰ ਆਪਾਂ ਬਾਅਦ 'ਚ ਚਾਰ ਡੰਗ ਪੰਜ ਡੰਗ ਚੋ ਕੇ ਲਾਮਾ ਦਿੰਦੇ ਆ, ਉਹ ਗੱਲ ਗਲਤ ਆ। ਇੱਥੇ ਤਸੱਲੀ ਕਰੋ ਆਪਣੇ ਫਾਰਮ 'ਤੇ ਆਣ ਕੇ। ਤੇ ਬਿਲਕੁਲ ਐ ਬਰੀਕੀਆਂ।
6 ਦੰਦ ਮੂੰਹ ਓਰੀਜਨਲ, ਰੀਜਨਲ ਮੂੰਹ ਤਸੱਲੀ ਕਰਾ ਦਾਂਗੇ।
ਇਹ ਵੀ 6 ਦੰਦ ਹੈ, ਦੂਜਾ ਸੂਆ।
ਲੇਵਾ ਵੀ ਅਗਲੇ ਪਾਸੇ ਥਣ ਵਿਖਾ ਦਿਓ ਪਹਿਲਾਂ ਝੋਟੀ ਅਗਲੇ ਭਰਾ ਜੋ ਉਹਨਾਂ ਦੇ
ਲਓ ਜੀ, ਅਗਲੇ ਮੈਂ ਚੈੱਕ ਕਰੇ ਕੋਈ। ਬਾਕੀ ਇਹ ਵੀ ਵਿੱਥੀ ਬੁੱਥੀ ਬਹੁਤ ਹੈ ਝੋਟੀ ਦੇ, ਤੇ ਬਾਕੀ ਸੋਹਣੀ ਸੁਨੱਖੀ, ਪਿੱਠ ਪੂੜਾ ਬਹੁਤ ਚੰਗਾ। ਕਿਉਂ ਜੋਬਨ, ਜਵਾਬ ਬਿਲਕੁਲ ਓਕੇ ਆ ਨਾ?
ਹਾਂਜੀ ਹਾਂਜੀ ਹਾਂਜੀ, ਪੱਕਾ, ਹਾਂਜੀ।
ਲਓ ਜੀ, ਜੋਬਨਾਂ ਦਾ ਵੀ ਜਵਾਬ ਬਿਲਕੁਲ ਓਕੇ ਆ। ਚੱਲ ਲੈ ਜਾ ਮੇਰਾ ਵੀਰ। ਤੇ ਬਾਕੀ ਬਰੀਕੀਆਂ ਕਾਗਜ਼ ਵਰਗੀ। ਕਿਉਂ ਮੂਸਾ ਜੀ, ਓਕੇ ਆ ਨਾ? ਲਓ ਜੀ,
ਓਕੇ ਆ, ਸੁਪਰਸਟਾਰ ਹੀ ਜਿੰਨੀਆਂ ਝੋਟੀਆਂ ਕਹਿੰਦੇ ਚੰਗੀ ਨਸਲ ਯਾਦ ਹਰਿਆਣੇ ਦੀ। ਮੈਂ ਵੀ ਜੀ ਕੋਈ 100 ਦੇ ਵਿੱਚੋਂ ਨਾ 90% ਮਈਆਂ ਓਕੇ ਨਿਕਲਦੀਆਂ, ਕੋਈ 5-10 ਨਿਕਲ ਜਾਣ ਵੱਖਰੀ ਗੱਲ ਆ।
ਵੱਖਰੀ ਗੱਲ ਆ। ਤੇ ਦੁੱਧ ਸਮਝੀ ਕਿੰਨਾ?
ਦੁੱਧ ਜਿਹੜਾ ਸਚਾਈ ਵਾਲਾ ਨਾ ਉਹ ਥੱਲੇ ਦੇ 14 ਕਿਲੋ, ਕਹਿਣ ਨੂੰ 18 19 20 ਕਹਿ ਦਈਏ, ਉਹ ਮੂੰਹ ਹਿੱਲਣਾ ਸਾਡਾ।
ਹਾਂਜੀ, 14 ਕਿਲੋ। ਨਹੀਂ, ਉਹ ਗਲਤ ਗੱਲ ਨਹੀਂ ਕਰਨੀ ਸਰਪੰਚ।
ਜਿੱਦਾਂ ਲੇਵਾ ਲੇਵਾ ਨਾ ਕਹਿਣ ਨੂੰ 20 22 ਵੀ ਕਹਿ ਦਈਏ, ਉਹ ਵੀ ਚੱਲੀ ਚੱਲੀ ਜਾਂਦਾ।
ਹਾਂਜੀ ਹਾਂਜੀ,
ਤੇ ਗੱਲ ਹੈਗੀ ਦੁੱਧ ਉਹ ਸਚਾਈ ਦੀ ਕਰਾਂਗੇ, ਸੂਈ ਤਾਜੀ ਆ,
ਤਾਜੀ ਬਿਲਕੁਲ ਸੂਈ ਆ, 14 ਕਿਲੋ ਨੈਟ ਤਿਆਰ, ਕੰਡੇ ਲਾਵਾਂ।
16 ਕਿਲੋ ਦੀ ਔੜ ਤੇ ਝੋਟੀ ਦੇਵਾਂਗੇ।
ਲਓ ਜੀ, 16 ਕਿਲੋ ਦੀ ਔਰ ਤੇ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ।
6 ਦੰਦ ਸਿੰਗ ਵਿਖਾ ਦਿਓ ਕੱਟੀ ਨੂੰ ਕਿਹੜਾ ਲੱਗਾ।
ਲਓ ਜੀ, ਸਿੰਗ ਚੈੱਕ ਕਰੇ ਕੋਈ। ਕਿਉਂ ਜਾਉ ਨਾ, ਰੁਪਈਆ ਵੀ ਨਹੀਂ ਲੰਘਦਾ।
ਹਾਂਜੀ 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 ਹਾਂਜੀ, ਹਾਂਜੀ।
ਨਹੀਂ ਲੰਘੀ ਬਾਹਰ। ਤੇ ਕਿੰਨੇ ਦੀ ਦੇਣੀ ਸਰਪੰਚ?
ਇਹ ਝੋਟੀ ਦਾ ਨਾ ਥੋੜਾ ਜਿਹਾ ਕੰਮ ਅੜਿਆ ਕਿਸੇ ਨਾਲ, ਮੁੰਡਾ ਨਾ ਵੀਰ ਮੇਰਾ ਜੁੜੇ ਸੰਘੇ ਦਾ ਵਾ, ਉਹ ਆਸਟ੍ਰੇਲੀਆ ਵਾ।
ਅੱਛਾ ਜੀ।
ਉਹਦੇ ਨਾਲ ਸੌਦਾ ਚੱਲਣ ਡਿਆ ਵਾ।
ਹਾਂਜੀ ਹਾਂਜੀ।
ਤੇ ਜੇ ਉਹਦੇ ਨਾਲ ਹੋ ਗਿਆ ਸੌਦਾ ਫਿਰ ਠੀਕ ਹੈ, ਨਾ ਹੋਊਗਾ ਤਾਂ ਫਿਰ ਯਾਰ ਫੋਨ ਤੇ ਰੇਟ ਕਰ ਲਾਂਗੇ।
ਜਾਇਜ਼ ਹੀ ਆ ਨਾ?
ਰੇਟ ਜਾਇਜ਼ ਜੀ।
ਲਓ ਜੀ।
ਦੋ ਤੋਂ ਅੰਦਰ ਅੰਦਰ ਹੀ ਆ, ਬਾਹਰ ਵਾਲਾ ਕੰਮ ਕੋਈ ਨਹੀਂ ਹੈਗਾ ਆਪਣਾ।
ਬਾਹਰ ਵਾਲਾ ਕੰਮ ਨਹੀਂ ਹੈਗਾ, ਦੋ ਤੋਂ ਅੰਦਰ ਆ।
ਬਾਹਰ ਵਾਲਾ ਕੰਮ ਨਹੀਂ ਹੈਗਾ, ਜਾਇਜ਼ ਰੇਟ ਤੇ ਝੋਟੀ ਦੇ।
ਤੇ ਜਾਇਜ਼ ਰੇਟ ਤੇ ਬਾਕੀ ਝੋਟੀ ਚੈੱਕ ਕਰ ਲੈ, ਫੋਨ ਤੇ ਬਾਈ ਜੀ ਨਾਲ ਬਿਲਕੁਲ ਗੱਲਬਾਤ ਕਰ ਲਈ, ਸੋਹਣੀ ਸੁਨੱਖੀ।
ਕਰਦਾ ਕਿ ਦੋ ਦੇ ਮਾਨਤਾਨ। ਹਾਂਜੀ, ਚੱਲਣ ਡਿਆ ਵੀਰ ਦਾ ਥੋੜਾ ਕੰਮ ਅੜਿਆ, ਕੋਈ 10,000 ਦਾ ਫਰਕ ਆ।
ਫਰਕ ਚਲੋ ਫਿਰ ਹੋਇਆ ਹੀ ਆ ਸੌਦਾ ਤੇ।
ਆਹੋ, ਉਹ ਵੀਰ 80 ਕਹਿਣ ਡਿਆ, ਮੈਂ 90 ਗਿਆ ਤੇ ਲੈ ਜਾਊਗਾ, ਠੀਕ ਹੈ, ਨਹੀਂ ਤੇ ਝੋਟੀ ਵੇਚ ਦਿਆਂਗੇ।
ਹਾਂਜੀ। ਠੀਕ ਹੈ ਜੀ। ਤੇ ਅੱਗੇ ਆ ਗਏ, ਅੱਗੇ ਆ।
ਚੰਗੀ ਬਹੁਤ ਆ, 16 ਕਿਲੋ ਦੀ ਔੜ ਤੇ ਝੋਟੀ ਦਵਾਂਗੇ।
16 ਕਿਲੋ ਦੀ ਓਟ ਤੇ ਬਾਕੀ ਇਹ ਵੀ ਥੋੜਾ ਜਿਹਾ ਸੌਦਾ ਅੜਿਆ, ਬਾਕੀ ਫੋਨ ਤੇ ਸੰਪਰਕ ਕਰ ਲਏ।
ਇਹਦੀ ਸਿੰਘ ਕੁਆਲਿਟੀ ਵਿਖਾ ਦਿਓ, ਇਹ ਵੀ ਜੈਡ ਬਲੈਕ ਕਾਲੀ ਆ, ਨਸਲ ਵਿਖਾ ਦਿਓ, ਲੇਵਾ ਵਿਖਾ ਦਿਓ, ਥਣ ਵਿਖਾ ਦਿਓ, ਕੱਲੀ ਕੱਲੇ ਦਰਸ਼ਨ ਕਰਾਈਓ ਝੋਟੀ ਦੇ।
ਲਓ ਜੀ, ਮੋਹਰਾ ਆ ਗਈ ਮੋਹਰਾ। ਤੇ ਬਾਕੀ ਟੌਪਰ ਥਣ ਕੁਆਲਿਟੀ ਚੈੱਕ ਕਰੇਗਾ ਜੀ।
ਖੋਲ ਪੁੱਤ ਨੂੰ।
ਤੇ ਜੇ ਅਡਰ ਦੀ ਗੱਲ ਕਰ ਲਈਏ ਤੇ ਬਿਲਕੁਲ ਐ ਫਿਟਿੰਗ ਵਾਲਾ ਆ ਗਿਆ।
ਮੈਂ ਨਾ ਅੱਜ ਅਸੀਂ ਨਾ ਬਰੂਟੀ 'ਚ ਵੀ ਲਈਆਂ ਵਾ ਮਈਆਂ, ਫੇਰ ਨਸਲ ਤੇ ਵੀ ਲਈਆਂ ਤੇ ਦੁੱਧ ਤੇ ਵੀ ਲਈਆਂ।
ਹਾਂਜੀ।
ਸਿੰਗ ਵਿਖਾ ਚੈਂਪੀਅਨ ਝੋਟੀਆਂ ਦੇ।
ਲਓ ਜੀ, ਸਿੰਗ ਜਿਹੜਾ ਬਿਲਕੁਲ ਚੈਂਪੀਅਨ ਲੱਗਾ ਵਾ। ਬਾਹਰ ਇੱਕ ਵਾਰੀ ਤੋਰ ਕੇ ਚੈੱਕ ਕਰਾ ਦੇਣੇ ਆ, ਇੱਕ ਵਾਰੀ ਐ ਤਸੱਲੀਆਂ ਕਰਾ ਦੇਣੇ ਆ। ਤੇ ਬਾਕੀ ਜਿਹੜਾ ਸ਼ਾਮਾਂ ਦੇ 4 ਵਜੇ ਨੇ, ਬਾਕੀ ਝੋਟੀਆਂ ਕੋਲ ਤੁਰਨਾ ਵੀ ਔਖਾ ਹੋ ਜਾਊਗਾ।
ਵੱਡੀਆਂ ਝੋਟੀਆਂ, ਸਿੰਗ ਵਿਖਾ ਲਓ ਝੋਟੀ ਦਾ।
ਬਾਕੀ ਪਿੱਠ ਪੂਰਾ ਵੇਖੋ, ਚੈੱਕ ਕਰੋ, ਬਿਲਕੁਲ ਜੈਡ ਬਲੈਕ। ਤੋਰ ਤੇ ਤੋਰ ਤੇ ਮੇਰਾ ਲੰਮੀ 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 ਤੋਰ। ਲਓ ਜੀ, 3 ਫੁੱਟ ਚੌੜੀ ਤੇ ਬਿਲਕੁਲ ਬਰੀਕੀਆਂ ਤੇ ਨੋਕ ਵਾਲਾ ਥਣ ਆ ਗਿਆ, ਬਿਲਕੁਲ ਚਵਾ ਚੂ ਬਿਲਕੁਲ ਐ ਪੋਲਾ 100 ਚੋਂ 100 ਜੀ। ਅੱਗੋਂ ਚੈੱਕ ਕਰਾ ਦਈਏ ਹੁਣ ਜਰਾ ਸਿੰਗ ਸੁੰਗ ਦੀ ਕੁਆਲਿਟੀ। ਖਿੱਚ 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 ਜੁਮਲਾ ਮੜ ਜਾ। ਲਓ ਜੀ, ਬਰੀਕੀਆਂ ਛਿੱਕ ਦੇ।
ਇਹ ਵੀ ਛਿੱਕ ਦੇ ਦੰਦ ਕੱਢਣ ਡਈ ਆ। ਹਾਂਜੀ,
ਲਓ ਜੀ, ਛਿੱਕ ਦੇ ਦੰਦ ਕੱਢ ਰਹੀ ਆ ਤੇ ਜਵਾਨ ਨਹੀਂ ਹਲੇ ਹੋਈ। ਚੱਲ ਜਾਣ ਦੇ ਮੇਰਾ ਵੀਰ। ਬਾਕੀ ਇਹ ਵੀ ਬਹੁਤ ਚੰਗੀ ਜਿਹਨੂੰ ਕਹਿ ਦਿੰਦੇ ਆ।
ਬਿਲਕੁਲ ਤਾਜੀ ਸੂਈ। ਸਿੰਗ ਵਿਖਾ ਲਓ, ਥਣ ਤੇ ਲੰਮੀ ਵਿਖਾ ਲਓ ਝੋਟੀ, ਲੰਮੀ ਕਿੱਡੀ ਆ।
ਆਰਡਰ ਚੈੱਕ ਕਰੇ, ਲੰਬੀ ਲੰਬੀ ਬਹੁਤ ਆ, ਬਿਲਕੁਲ ਜੈਡ ਬਲੈਕ ਜਿਹਨੂੰ ਕਹਿੰਦੇ ਨੇ।
ਸਾਰਾ ਲੰਬਾਈਆਂ ਲਵਾਈਆਂ ਥਣ ਦੀਆਂ, ਪਤਲੀ ਚਮੜੀ ਦੀ, ਰਿੰਗ ਸਿੰਗ ਝੋਟੀ ਦੇ।
ਲਓ ਜੀ, ਤੇ ਆਰਡਰ।
ਜਿੰਨੀਆਂ ਨਸਲਾਂ ਕਹਿ ਦਈਏ ਉਨੀਆਂ ਹੀ ਥੋੜੀਆਂ ਝੋਟੀ ਦੀਆਂ।
ਹਾਂਜੀ ਹਾਂਜੀ ਹਾਂਜੀ। ਤੇ
ਜਾਤ ਨਸਲ ਐ ਬਿਲਕੁਲ ਉਹੋ ਜਿਹੀ ਨਹੀਂ ਹੈਗੀ ਕੋਈ ਝੋਟੀ ਵੀ ਉਹੋ ਜਿਹੀ ਆ।
ਹਾਂਜੀ ਹਾਂਜੀ,
ਐ ਇਹ ਵੀ ਲੇਵੇ ਪਛਾਣ ਵਾਲੀ, ਉਨੀ ਧੱਕ ਗਾੜੀ ਉਨੀ ਪਛਾਣ।
ਓਨੀ ਗਾਂਹ ਤੇ ਓਨੀ ਪਛਾਣ ਤੇ।
ਤੇ ਨਾੜਾਂ ਵਿਖਾ ਲਓ ਅਡਰ ਦੇ ਉਧਰਲੇ ਪਾਸੇ। ਮੈਂ ਨਾ ਕੈਮਰੇ ਥਣੀ ਧੱਕਦੇ ਆ, ਪਰ ਨਾੜਾਂ ਹੀ ਨਾੜਾਂ ਅਡਰ ਦੇ ਉੱਤੇ। ਹਾਂ ਵੇਖੋ, ਸਾਰੇ ਸਰੀਰ ਤੇ ਮੈਂਹ ਦੇ ਨਾੜਾਂ ਹੀ ਨਾੜਾਂ।
ਸਹੀ ਗੱਲ ਹੈ, ਸਹੀ ਗੱਲ ਹੈ। ਥੋੜਾ ਡਰਦੀ ਆ ਕੈਮਰੇ ਤੋਂ।
ਹਾਂ, ਉਹ ਤਾਂ ਇਹਨੂੰ ਕਰੇ ਬੜੀ।
ਤੇ ਇਹ ਆ ਵੀ ਹੁਣ ਦੁੱਧ ਕਿੰਨਾ ਸਮਝ ਜਿਹੜਾ ਮੌਕੇ ਤੇ ਜਿਹੜਾ
ਦੁੱਧ ਅੱਜ ਦੀ ਡੇਟ ਵਿੱਚ ਇਹਦੇ ਕੋਲ ਵੀ 14 ਤੇ ਲਾ ਲਓ, 15 ਦੇ ਲਾਗੇ ਜਾ ਕੇ ਅੰਦਰ ਅੰਦਰ ਲਾ ਲਓ।
15 ਕਿਲੋ ਤਿਆਰ ਕਰ।
ਦੁੱਧ ਉਹ ਦੱਸਾਂਗੇ ਜੋ ਆਪਾਂ ਕਹਿ ਦੇਣਾ, ਚਵਾ ਦੇਣਾ। ਕਹਿ ਕੇ 20 ਮੁੜ ਕੇ ਨਿਕਲਿਆ ਜਾ ਕੇ 15, ਉਹ ਗੱਲ ਨਹੀਂ ਜੇ ਆਪਾਂ ਕਰਨੀ।
ਉਹ ਮਜ਼ਾ ਨਹੀਂ ਆਉਂਦਾ ਮੁੜ ਕੇ, ਤੁਹਾਨੂੰ ਪਤਾ ਅੱਜ ਕੱਲ੍ਹ
ਬਾਕੀ ਇਹਦੀ ਵੀ ਗਾਰੰਟੀ ਦੇਵਾਂਗੇ 10 ਦਿਨ ਦੀ।
ਜਿਹੜਾ ਝੂਠ ਦਾ ਜ਼ਿਆਦਾ ਟ੍ਰੈਂਡ ਜ਼ਿਆਦਾ ਇੱਕ
10 ਦਿਨ ਦੀ ਗਾਰੰਟੀ ਦੇਵਾਂਗੇ। ਇਹਦੀ ਵੀ 16 ਕਿਲੋ ਦੀ ਔੜ ਦੇਵਾਂਗੇ, ਕੋਈ 18 ਨਹੀਂ, ਕੋਈ 20 ਨਹੀਂ, ਰਹੂ 15 ਤੋਂ ਪਲੱਸ।
10 ਦਿਨਾਂ ਦੇ ਵਿੱਚ 16 ਕਿਲੋ ਬਿਲਕੁਲ ਤਿਆਰ ਕਰੂਗੀ ਦੁੱਧ।
ਅਸੀਂ ਜਾਣਾ ਨਹੀਂ 18 20 ਦੇ, ਠੀਕ ਹੈ ਨਹੀਂ ਗੱਲ?
ਹਾਂਜੀ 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 ਹਾਂਜੀ
18 20 ਵੀ ਜੀ ਮਈਆਂ ਤੋਂ ਦਿੰਦੀਆਂ, ਅਸੀਂ ਕਹਿੰਦੇ ਨਹੀਂ ਦਿੰਦੀਆਂ, ਜ਼ਰੂਰ ਦਿੰਦੀਆਂ, ਅਸੀਂ ਵੀ ਲਿਆ ਕੇ ਵੇਚਦੇ ਆ ਉਹ।
ਹਾਂਜੀ ਹਾਂਜੀ ਹਾਂਜੀ।
ਪਰ ਵੀਰ ਜੀ ਕੰਮ ਹੋ ਜਾਂਦੇ ਸਿਆਲ ਦੇ ਵਿੱਚ। ਅੱਜ ਕੱਲ ਮੱਖਰ ਮੱਛੀ ਜਿਹੜਾ ਬਹੁਤ ਜ਼ਿਆਦਾ, ਗਰਮੀ ਵੀ ਬਹੁਤ ਜ਼ਿਆਦਾ ਪੈਣ ਡਈ ਆ ਤੇ ਜਿਹੜਾ ਮੱਛਰ ਤੇ ਮੱਖੀ ਆ ਨਾ, ਇਹ ਡੰਗਰਾਂ ਦਾ ਕੰਮ ਕਰੀਦਾ।
ਸਿਆਲ ਦੇ ਵਿੱਚ ਸਾਰਾ ਮਤਲਬ ਗਰਮੀ ਦਾ ਥੋੜ੍ਹਾ ਜਿਹਾ। ਹਾਂਜੀ ਹਾਂਜੀ।
ਸਵੇਰੇ ਇੱਥੇ ਕਹਾਣੀ ਨਾਲੋਂ ਵੱਧ ਮਈਆਂ ਨੇ ਕੰਮ ਮਚਾਇਆ ਹੁੰਦਾ ਜਿੱਦਾਂ ਕਹਾਣੀ ਕੀਤੀ ਹੁੰਦੀ ਹੈ।
ਸਹੀ ਗੱਲ ਹੈ ਜੀ।
ਤੇ ਕਹਿਣ ਨੂੰ ਜਿੰਨਾ ਮਰਜ਼ੀ ਹੈ ਵੀਰ ਜੀ, ਉਹ ਫਾਲਤੂ ਗੱਲਾਂ ਕੋਈ ਫੈਹੀ ਕਰਨੀ ਨਹੀਂ। ਰਿੰਗ ਸਿੰਗ ਆ, ਨਸਲ ਜ਼ਿਆਦਾ, ਅਡਰ ਦੇ ਤੇ ਨਾੜਾਂ ਹੀ ਇੰਨੀਆਂ ਕਿ ਜ਼ਿਆਦੀਆਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਨਾਲਾ ਮਿਲਕ ਪੈਨ ਬਹੁਤ ਚੰਗੀ ਲੱਗੀ ਸਰਪੰਚ ਜੀ।
ਝੋਟੀ ਇੱਕ ਵਾਰੀ ਦਰਸ਼ਨ ਕਰਾ ਦਿਓ ਫੇਰ।
ਤੇ ਕਿੰਨੇ ਦੀ ਦੇ ਦੇਣੀ ਸਰਪੰਚ ਜੀ?
ਝੋਟੀ ਦਾ ਰੇਟ ਇਹਦਾ ਵੀ ਜਾਇਜ਼ ਹੀ ਕਰਾਂਗੇ, ਮੁੱਲ ਝੋਟੀ ਦਾ 2 ਕਰ ਦਾਂਗੇ, ਬਾਕੀ ਮਾਣ ਤਾਨ ਫੁੱਲ ਕਰਾਂਗੇ।
ਹਾਂਜੀ ਹਾਂਜੀ ਹਾਂਜੀ।
ਝੋਟੀ ਵਿਖਾ ਲਓ ਕੀ ਆ, ਚੜਾਈ ਵਾਲਾ ਆਰਡਰ ਆ, ਲੇਵਾ ਲੇਵਾ ਵੇਖ ਲਓ ਕੰਬਲ।
ਲਓ ਜੀ,
ਕੋਈ ਬਾਹਲੇ ਰੇਟ ਨਹੀਂ ਆਪਾਂ ਕਰਾਂਗੇ, ਦੇ ਦਾਂਗੇ, ਮਾਣ ਤਾਨ ਫੁੱਲ ਕਰ ਦਿਆਂਗੇ, ਦੇ ਦਾਂਗੇ, ਮਾਣ ਤਾਨ ਕਰ ਦਾਂਗੇ, ਦੇ ਦਾਂਗੇ ਵੀਰ 90 ਦੀ ਮੈਂ ਦੇ ਦਾਂਗਾ, ਪਰ ਝੋਟੀ ਵੇਖ ਲਾ ਕਰਾ ਦੇ ਦਰਸ਼ਨ।
ਕਿੰਨੇ ਦੀ ਦੇ ਦੋਗੇ ਸਰਪੰਚ ਜੀ? ਹੋ ਜੂ। ਲਓ ਜੀ, 190 ਦੀ।
ਓਨਾ ਹੀ ਚੌੜੀ ਆ, ਓਨਾ ਹੀ ਲੇਵਾ ਗਾੜੀ ਚੌੜਾ, ਓਨਾ ਹੀ ਪਿਛਾੜੀ ਤੇ ਬਿੰਦੀਆਂ ਦਾ ਚੱਡਾ ਤੇ ਮੈਲੇ ਤੇ ਲੱਗੀ ਹੈ ਜੀ।
ਲਓ ਜੀ, ਮੈਲੇ ਲੱਗੀ, ਬਾਕੀ ਗਾੜ ਪਛਾੜ ਬਿਲਕੁਲ ਬਰਾਬਰ ਆ। ਥਣ ਥੁਣ ਤੇ ਮਿਲਕ ਪੈਨ ਬਹੁਤ ਚੰਗੀ ਲੱਗੀ। ਸਿੰਗ ਰਿੰਗ ਛੇ ਛੇ ਦੇ ਦੰਦ ਫੁੱਲ।
ਵੀਰ ਜੀ ਜਿਹੜੀ ਚੰਗੀ ਚੀਜ਼ ਆ ਨਾ, ਨਸਲ ਵਾਲੀ ਆ ਜਾਂ ਪਿਓਰ ਇਲਾਕੇ ਵਾਲੀ ਆ, ਉਹ ਕਿਤੇ ਵੀ ਚੱਲ ਜਾਓ, ਹਰਿਆਣੇ ਚੱਲ ਜਾਓ, ਪੰਜਾਬ ਚੱਲ ਜਾਓ, ਕਿਤੇ ਚੱਲ ਜਾਓ, ਉਹ ਪੈਸੇ ਲੱਗ ਕੇ ਹੀ ਆਉਣੀ ਆ।
ਹਾਂਜੀ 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 ਹਾਂਜੀ। ਲੱਗ ਕੇ ਨਹੀਂ ਮੰਨਣ ਵਾਲੀ ਗੱਲ,
ਜਿਹੜੀ ਉਹਦੀ ਕਾਪੀ ਆ ਨਾ, ਉਹ ਮਿਲ ਜਾਂਦੀ ਸਸਤੀ।
ਇਹ ਮੰਨਣ ਵਾਲੀ ਗੱਲ।
ਹੁਣ ਅੱਜ ਕੱਲ੍ਹ ਜਾਂ ਫੋਨ ਲੈਣਾ ਜਾਂ ਕੋਈ ਚੰਗੇ ਬ੍ਰਾਂਡ ਦਾ ਕੋਈ ਕੱਪੜਾ ਲੈਣਾ ਜਾਂ ਕੋਈ ਚੀਜ਼ ਲੈਣੀ, ਉਹ ਪੈਸੇ ਫੁੱਲ 'ਚ ਹੀ ਮਿਲਦੀ ਆ।
ਹਾਂਜੀ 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 ਹਾਂਜੀ।
ਠੀਕ ਹੈ ਨੀ ਗੱਲ? ਤੇ ਜਿਹੜੀ ਆਮ ਚੀਜ਼ ਆ ਉਹ ਫਿਰ ਉਸ ਕਾਪੀ ਉਹਦੇ ਰੇਟ ਸਸਤੇ 'ਚ ਮਿਲ ਜਾਂਦੀ ਹੈ।
ਇਹ ਸਸਤੇ ਮਿਲ ਜਾਂਦੇ।
ਹਾਂ ਜੀ, ਪਰ ਕਰ ਦਾਂਗੇ ਮਾਣ ਤਾਨ।
190 ਦੀ।
ਝੋਟੀ ਵਿਖਾ ਦਿਓ ਕੀ ਚੀਜ਼ ਆ, ਬ੍ਰਾਂਡ ਆ, top class, 16 ਕਿਲੋ।
ਲਓ ਜੀ, 190 ਦੀ, ਬਿਲਕੁਲ top class, 16 kilo ਵਾਲੀ। ਅੱਗੇ ਆ ਗਈ ਸਰਪੰਚ ਜੀ।
ਇਹ ਦੋਂਦੀ ਜੇ ਕੱਟੀ ਬੋਲ ਜਾਣਾ, ਪਰ ਜੋਬਨ ਦੇ ਸਿਰ ਤੋਂ ਉੱਚੀ ਜੇ।
ਲਓ ਜੀ, ਦੋਂਦੀ ਝੋਟੀ। ਮੈਂ ਨਾ ਕੱਦ ਦੀ ਗੱਲ ਕਰ ਲਈਏ ਤੇ ਕੱਦ ਮਤਲਬ ਪੂਰੀ ਲੈਂਥ, ਹਾਈਟ, ਮਤਲਬ ਫੁੱਲ ਸਾਈਜ਼ ਨੂੰ ਕਹਿੰਦੇ।
ਇਹ ਜੁਗਰਾਜ ਦੀ ਧੀ ਆ ਆਪ ਜੀ, ਮਗਰ ਇਹਦੇ ਨਵਾਬ ਦੀ ਕੱਟੀ ਜੇ।
ਲਓ ਜੀ, ਜਗਰਾਜ ਦੀ ਧੀ ਆ, ਨਵਾਬ ਦੀ ਕੱਟੀ। ਤੇ ਬਾਕੀ ਜੇ ਸਿੰਗ ਦੀ ਗੱਲ ਕਰ ਲਈਏ, ਸਿੰਗ ਬਿਲਕੁਲ ਚੈਂਪੀਅਨ ਲੱਗਾ।
ਸਿੰਘ ਵਿਖਾਲਦੇ ਨੇ, ਕੱਦ ਨੀ ਏਡਾ ਮਿਲਦਾ, ਹੁਣੇ ਏਡਾ ਤਗੜਾ ਕੱਦ ਦੋਂਦੀ ਨੇ ਕਰ ਲਿਆ।
ਲੈ ਨਹੀਂ ਮਿਲਦਾ।
ਸਿੰਘ ਵਿਖਾ ਦੇ ਲਾਗੇ ਲਾਗੇ,
ਹਾਂਜੀ ਹਾਂਜੀ। ਲਓ ਜੀ, ਚੈੱਕ ਕਰੇ, ਲੰਬੀ ਝੋਟੀ, ਬਲੈਰੋ ਜੋ ਆਉਣ ਵਾਲੀ ਝੋਟੀ ਆ।
ਸਿੰਘ ਵਿਖਾ ਮੇਰਾ ਭਰਾ ਪਹਿਲਾਂ,
ਲਓ ਜੀ, ਪਿੱਠ ਪੁੜੇ ਦੀ ਕੁਆਲਿਟੀ, ਮਤਲਬ ਗੱਲ ਕਰੀਏ ਵੀ ਦੋ ਦੰਦ, ਦੋਂਦੀ ਝੋਟੀ ਜਿਹਨੂੰ ਕਹਿੰਦੇ, ਦੋ ਦੰਦ, ਹਾਈਟ, ਲੈਂਥ ਤੇ ਕੁਆਲਿਟੀ ਵਾਲੀ, ਤੇ ਪਿੱਠ ਪੂਰਾ 3 ਫੁੱਟ ਚੌੜੀ। ਹੁਣ ਇਹ ਜਿਹੜਾ ਅੱਗੋਂ ਦਿਖਾ ਦੇ ਜਰਾ, ਰਿੰਗ ਸਿੰਘ ਦਿਖਾ ਦਈਏ ਕਰੀ।
ਸਿੰਘ ਵਿਖਾ ਦੇ ਝੋਟੀ ਦਾ।
ਵੇਖੋ, ਲਓ ਜੀ, ਕਰੋ ਚੈੱਕ, ਦੋ ਦੰਦ।
ਓਰੀਜਨਲ ਦੋ ਦੰਦ ਆ, ਓਰੀਜਨਲ।
ਲਓ ਜੀ, ਬਾਕੀ ਚੈਂਪੀਅਨ ਲੱਗਾ ਸਿੰਗ ਸਰਪੰਚ ਜੀ। ਜਾਂਦੇ ਜਾਂਦੇ ਬਈ ਜਾਂਦੇ, ਚੈਂਪੀਅਨ ਸਿੰਗ ਲੱਗਾ ਵਾ ਜੀ। ਤੇ ਬਾਕੀ ਇਹ ਵੀ ਸੋਹਣੀ ਸੁਨੱਖੀ ਹੈਗੀ ਹੈ ਝੋਟੀ ਤੇ ਲੰਬੀ ਲੰਬੀ ਬਹੁਤ ਆ। ਵੇਖੋ ਜੀ, ਤੋਰਾ ਵੇਖੋ ਜੀ, ਭਲਵਾਨਾਂ ਵਾਂਗੂ ਤੁਰਦੀ ਆ। ਤੇ ਬਾਕੀ ਇਹ ਆ ਵੀ ਦੋ ਦੰਦ ਬਿਲਕੁਲ ਹਰੇ ਤੇ ਦੁੱਧ ਦੇ ਦੰਦ ਹੀ ਆ, ਮਤਲਬ ਲਾ ਲਓ ਜਿੱਦਾਂ ਮਰਜ਼ੀ ਲਾ ਲਓ।
ਅਗਲੇ ਪਾਸੇ ਜੀ ਥਣ ਵਿਖਾ ਲਓ, ਥਣ ਬੜੇ ਪਿਆਰੇ ਲੱਗੇ, ਬਿੱਥੀਆਂ ਵਿੱਥੀਆਂ, ਦੁੱਧ ਦੇ ਦੰਦ ਆ ਜੇ, ਦੁੱਧ ਦੇ ਦੰਦ ਵਿੱਚ ਦੁੱਧ ਚੋਣ ਡਈ ਵਾਉਣ ਡਈ ਆ।
ਹਾਂਜੀ ਹਾਂਜੀ। ਲਓ ਜੀ, ਇੱਥੋਂ ਪਤਾ ਲੱਗਦਾ ਵਾ ਵੀ ਹਰਿਆਣੇ ਦੀ ਤੇ ਪੰਜਾਬ ਦੀ, ਇੱਥੋਂ ਮੇਨ ਗੱਲ।
ਲਾਗੇ ਖੜਿਆਂ ਹੀ ਦੱਸਦੀ ਵੀਰ ਜੀ, ਇੱਧਰ ਵੇਖ ਲਓ, ਕੋਈ ਇਹ ਨਹੀਂ ਹੈਗੇ ਵੀ ਕੋਈ ਛੋਟੀਆਂ ਛੋਟੀਆਂ ਝੋਟੀਆਂ ਕੋਈ, ਲਾਗੇ ਖੜੀਆਂ ਦੱਸਦੀਆਂ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਇਹ ਅੱਡੀਆਂ ਚੁੱਕ ਕੇ ਨਹਾਊਗੀ ਝੋਟੀ, ਵੇਖ ਏਡੀ ਝੋਟੀ ਆ,
ਲਓ ਜੀ, ਲਓ ਜੀ, ਇੱਥੋਂ ਤੁਹਾਨੂੰ ਕਰਕੇ ਦਿਖਾ ਦਿੰਦੇ, ਬਿਲਕੁਲ ਬਿਲਕੁਲ ਸਰਪੰਚ ਹੋਣਾਂ ਦੇ ਬਰਾਬਰ ਆ ਰਹੀ ਆ।
ਬਰਾਬਰ ਦੇ ਅਡਰ ਵੇਖ ਲਓ ਝੋਟੀ ਨੂੰ ਲੱਗਾ ਕਰਮਾਂ ਵਾਲੀ ਨੂੰ। ਥਣ ਵੇਖੋ ਕਿਹੜਾ ਸੋਹਣਾ ਐਡਾ ਲੱਗਾ ਝੋਟੀ ਨੂੰ।
ਹਾਂਜੀ ਹਾਂਜੀ ਹਾਂਜੀ। ਸੋਹਣੀ ਸੁਨੱਖੀ ਜਿਹਨੂੰ ਕਹਿੰਦੇ ਨੇ।
ਥਣ ਵੇਖੋ, ਥਣ ਵੇਖੋ, ਲੇਵਾ ਲੇਵਾ ਵੇਖੋ, ਥਣ ਵੇਖੋ, ਫਾੜੀ ਆ, ਥਣ ਵੇਖੋ ਕਿਹੜਾ ਸੋਹਣਾ ਕਿੱਡਾ ਝੋਟੀ ਨੂੰ ਲੱਗਾ।
ਲਓ ਜੀ, ਲੇਵਾ ਆ ਗਿਆ ਫਾੜੀ ਵਾਲਾ। ਮੈਂ ਨਾ ਬਿਲਕੁਲ ਐ ਚਵਾਰ 100 ਦੇ 100 ਹੀ ਹੋਣਾ ਸਰਪੰਚ ਜੀ।
ਮੈਂ ਨਾ ਇਧਰੋਂ ਦੀ ਮਾਰੋ, ਇਧਰੋਂ ਕਰੀ ਪੁੱਤ, ਇਧਰੋਂ ਕਰੇ।
ਅੱਗੋਂ ਵੀ ਖਾ ਲਓ।
ਪਰ ਆ ਕਰਮ ਵਾਲੀ ਜਰਾ ਥੋੜਾ ਡਰਦੇ ਆ ਜਰਾ ਕੈਮਰੇ।
ਐ ਦੀ ਵੀਰ ਜੀ ਵਿਖਾ ਲਓ, ਹੁਣ ਵਿਖਾ ਲਓ ਥਣਾਂ ਦੀ ਵਿੱਥੀਆਂ ਵਿਖਾ ਲਓ ਕੱਟੀ ਦੀਆਂ।
ਲਓ ਜੀ, ਲਓ ਜੀ, ਵਿੱਥੀਆਂ ਦੇਖੋ ਤੇ ਬਿਲਕੁਲ ਐ ਚਵਾਜੂ ਬਿਲਕੁਲ ਸਰਪੰਚ ਜੀ 100 ਦੀ 100।
ਤੇ ਮਿਲਕ ਪੈ ਇਹ ਵੇਲਾ ਇਹ ਦੋਂਦੀ ਕੱਟੀ ਨੂੰ ਏਡਾ ਥਣ ਲੇਵਾ ਲੱਗਦਾ ਨਹੀਂ, ਪਰ ਨਸਲ ਕਰਕੇ ਝੋਟੀ ਨੂੰ ਲੱਗ ਗਿਆ।
ਲਓ ਜੀ, ਨਹੀਂ ਸਹੀ ਗੱਲ, ਸਹੀ ਗੱਲ ਆ।
ਚੰਗੇ ਰਿਕਾਰਡ ਦੀ, ਰਿੰਗ ਸਿੰਗ, ਠੰਡੀ ਇੰਨੀ ਕਿ ਬਹੁਤ ਸ਼ਾਂਤ ਸੁਭਾਅ ਦੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸੋਹਣੀ ਸੁਨੱਖੀ ਆ।
ਹੁਣ ਮਾੜੀ ਰਿੰਗ ਬੰਦ ਕਰ ਲਓ ਇਹਦੀ, ਬਹੁਤ ਚੰਗੇ ਸੁਭਾਅ ਦੀ ਝੋਟੀ ਆ,
ਤੇ ਇਹ ਆ ਵੀ ਸੋਹਣੀ ਸੁਨੱਖੀ ਝੋਟੀ ਆ, ਤੇ ਬਾਕੀ ਇਹ ਵੀ ਜਿੰਨੀ ਸਿਫਤ ਕਰ ਲਓ ਥੋੜੀ ਆ।
ਸੋਹਣੀ ਸੁਨੱਖੀ। ਮੈਂ ਭਾਜੀ ਏਡੀ ਝੋਟੀ ਜਿਹੜੀ ਨਾ 1.5 ਲੱਖ ਰੁਪਈਆ ਖਾ ਕੇ ਤਿਆਰ ਹੁੰਦੀ, ਵੇਖ ਲਓ ਬੰਦੇ ਦੇ ਸਿਰ ਤੋਂ ਉੱਚੀ ਆ।
ਤੇ ਹਾਂਜੀ ਹਾਂਜੀ,
ਜਿਹੜਾ ਲੈ ਜੂ ਅਗਲੇ ਸਾਲ ਨੂੰ ਝੋਟੀ 4 ਲੱਖ ਰੁਪਈਏ ਦੀ, ਏਡੀ ਸੁਪਰ ਸਟਾਰ ਚੈਂਪੀਅਨ ਝੋਟੀ ਆ।
ਤੇ ਹੁਣ ਕਿੰਨੇ ਦੀ ਦੇਣੀ ਸਰਪੰਚ ਜੀ?
ਉਮਰ ਵੇਖੋ ਕਿਹੜੀ ਇਹਦੀ।
ਦੋ ਦੰਦ।
ਮੁੱਲ ਝੋਟੀ ਦਾ 1.75 ਕਰ ਲਈਏ, 70 ਕਰ ਲਈਏ, 1,60,000 ਦੀ ਝੋਟੀ ਦੇ ਦਾਂਗਾ, ਪਰ ਇੱਕ ਨਗੀਨਾ ਹੀ ਆ।
ਲਓ ਜੀ,
ਇਹਦਾ ਸਿਰਫ ਸੰਭਾਈ ਦਾ ਮੁੱਲ ਹੀ ਅਗਲੇ ਨੇ ਵਟਿਆ, ਇਹਦਾ ਕੁਝ ਨਹੀਂ ਵੱਧ ਵਟਿਆ।
1,60,000 ਰੁਪਈਆ ਮੁੱਲ ਆ, ਤੇ ਬਾਕੀ ਥੋੜਾ ਬਹੁਤਾ ਮਾਨਦਾਨ ਬਾਈ ਜੀ ਦੇ ਕਰ ਦਾਂਗੇ।
ਮਗਰ ਕੱਟੀ। ਇੱਕ ਵਾਰੀ ਕੈਮਰਾ ਮਾਰੋ ਥਣਾਂ ਦੇ ਵਿੱਥੀਆਂ ਵਿਖਾ ਦਿਓ, ਫੇਰ ਆ ਪਈ ਆ ਜਦੋਂ ਪਾਵਿਆਂ ਵਰਗੇ ਥਣ ਆ, ਪੀੜੀ ਦੇ ਪਾਵੇ ਵਰਗੇ।
ਤੇ ਲਓ ਜੀ, ਵਿੱਥੀਆਂ ਚੈੱਕ ਕਰ ਲਈ ਕੋਈ। ਤੇ ਬਾਕੀ ਲੰਬੀ ਲੰਬੀ ਹਾਈਟ ਹੂਟ ਬਹੁਤ ਹੈ ਝੋਟੀ ਦੀ, ਤੇ 1.60 ਤੋਂ ਸਿਰਫ ਛੋੜ ਹੀ ਹੋਣੀ ਬਾਈ ਜੀ ਦੇ। ਲਓ ਜੀ, ਟੌਪ ਕਲਾਸ, ਦੋ ਦੰਦ।
ਬਹੁਤ ਚੰਗੀ ਝੋਟੀ ਹੈ ਜੀ, ਬਹੁਤ ਚੀਜ਼ ਹੀ ਸਪੈਸ਼ਲ ਲੈਣੀ ਹੈ, ਲਿਆਂਦੀ ਇੱਕ ਸ਼ੌਕੀਨ ਬੰਦੇ ਵਾਸਤੇ ਜਿਹਨੇ ਇੱਕ ਅੱਧੀ ਰੱਖਣੀ ਹੈ ਸ਼ੌਂਕੀਆ ਤੌਰ ਤੇ।
ਮੈਂ ਨਾ ਸ਼ੌਂਕੀਆ ਤੌਰ ਤੇ।
ਝੋਟੀ ਕੋਈ ਲੈ ਜੂਗਾ 1,10,000 ਦੀ, ਇਹ ਤੋਕੜ ਵੀ ਲੈ ਲਾਂਗੇ ਝੋਟੀ, ਇਦਾਂ ਦੀ ਝੋਟੀ ਹੈ,
ਲਓ ਜੀ, ਇਹ ਮਤਲਬ ਤੋਕੜ ਗੱਭਣ ਚੈੱਕ ਪਾਸ
ਤੋਕੜ ਵੀ ਲੈਣੀ ਹੈ, ਪਰ ਏਡੀ ਝੋਟੀ ਨਹੀਂ ਭਾਜੀ ਪਲਦੀ ਐਵੇਂ ਚੰਗੀਆਂ ਤਗੜੀਆਂ ਝੋਟੀਆਂ।
ਨਹੀਂ ਪਲਦੀ। ਬਾਕੀ ਗੱਲ ਸਰਪੰਚ ਜਿਹਨੇ ਲੈ ਲਈ ਉਹਨੇ ਦੇਣੀ ਥੋੜਾ ਬਾਜ।
ਐਂ ਦੀ ਵਿਖਾਲ ਕੇ ਵੇਖੋ, ਐ ਥਾਂ ਥਾਂ ਦੇ ਮਾਰੋ ਨਾੜਾਂ ਨਾੜਾਂ, ਮੈਂ ਨਾ ਸੁਪਰਸਟਾਰ ਹੀ ਹੈ ਜੀ।
ਮੈਂ ਨਾ ਬਿਲਕੁਲ ਐ ਨਾਲਾਂ ਨੂਲਾਂ ਚੈੱਕ ਕਰ ਲਏ ਕੋਈ, ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਤੇ ਬਹੁਤ ਸੋਹਣੀ ਸੁਨੱਖੀ ਜਿਹਨੂੰ ਕਹਿੰਦੇ ਆ।
ਵਾਰੇ ਜੀ ਉਹਨਾਂ ਦਾ ਧੰਨਵਾਦ ਕਰਦੇ ਜਿਹੜੇ ਇਹੋ ਜਿਹੀਆਂ ਝੋਟੀਆਂ ਪਾਲ ਕੇ ਨੂੰ ਦੇ ਦਿੰਦੇ, ਇਹ ਸੇਵਾ ਹੀ ਡੇ ਕਰਨ, ਇਹ ਇੰਨੇ ਇੰਨੇ ਪੈਸੇ ਖਾ ਕੇ ਤਿਆਰ ਹੋਈਆਂ ਹੋਣਗੀਆਂ।
ਹਾਂਜੀ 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 ਹਾਂਜੀ, ਸਹੀ ਗੱਲ, ਸਹੀ ਗੱਲ ਹੈ ਜੀ,
ਸਾਰੇ ਵੀਰ ਭਰਾ ਮਰਜ਼ੀ ਝੋਟੀਆਂ ਪਾਲਦੇ ਆ, ਲੱਖ ਸਵਾ ਲੱਖ 1,30,000 ਖਾ ਕੇ ਤਿਆਰ ਹੋਈਆਂ ਹੋਈਆਂ ਝੋਟੀਆਂ, ਕਿਉਂਕਿ ਅਸਲ ਗੱਲ ਕਿ ਦਾਣੇ ਨਾਲ ਦੁੱਧ ਨਾਲ ਪਲੀ ਆ।
ਮੰਨਣ ਵਾਲੀ ਗੱਲ ਹੈ ਸਰਪੰਚ ਜੀ। ਇਹਨੇ ਤਾਂ ਦੁੱਧ ਹੀ ਪੀ ਜਾਂਦੀਆਂ ਕਰਮ ਵਾਲੀਆਂ, ਇਹਨੇ ਤਾਂ ਦੁੱਧ ਹੀ ਪੀ ਜਾਂਦਾ ਜਿੰਨਾ ਤੁਸੀਂ ਮੁੱਲ ਕੀਤਾ ਸਰਪੰਚ ਜੀ।
ਮੁੱਲ ਇੰਨੇ ਦਾ ਬੋਲੀ ਹੈ ਜੀ।
ਤੇ ਬਾਕੀ ਅੱਗੇ ਆ ਗਈ ਝੋਟੀ ਟੌਪ ਦੀ।
ਇਹ ਵੀ ਦੋ ਦੰਦ ਦੀ ਹੈ, ਚੌਗੇ ਦੰਦ ਕੱਢਣ ਦੀ।
ਲਓ ਜੀ, ਇਹ ਵੀ ਟੌਪਰ ਕਲਾਸ, ਹਾਈਟ ਲੈਂਥ।
ਹੁਣ ਇਹਦਾ ਪਹਿਲਾਂ ਇੱਕ ਕੱਦ ਵਿਖਾ ਦਿਓ ਵੀਰ ਜੀ,
ਲਓ ਜੀ, ਕੱਦ ਚੈੱਕ ਕਰ ਲਏ ਕੋਈ, ਸਰਪੰਚ ਹੋਣਾਂ ਦੇ ਬਿਲਕੁਲ ਬਰਾਬਰ ਆ ਰਹੇ ਆ ਕੱਦ।
ਮੇਰੇ ਮੋਢਿਆਂ ਦੇ ਬਿਲਕੁਲ ਆ। ਇਹ ਵੀ ਚੁੱਕ ਕੇ ਅੱਡੀਆਂ ਨੂੰ ਹੋਣ ਵਾਲੀ ਝੋਟੀ ਆ, ਵੱਡੀ ਫੁੱਲ ਆ। ਇਹ ਵੀ ਚਾਰ ਦੰਦ ਓਰੀਜਨਲ ਹੋਊ, ਸੂਆ ਪਹਿਲਾ ਹੋਊ।
ਹਾਂਜੀ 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 ਹਾਂਜੀ,
ਐਂ ਦੀ ਅਡਰ ਦਾ ਮਾਰਕ ਵਿਖਾ ਲਓ, 13 ਕਿਲੋ ਦੁੱਧ ਹਾਜ਼ਰ ਹੋਊ, 15 ਕਿਲੋ ਦੀ ਔੜ ਤੇ ਝੋਟੀ ਦਵਾਂਗੇ।
ਮੈਂ 13 ਕਿਲੋ ਬਿਲਕੁਲ ਤਿਆਰ ਆ।
13 ਕਿਲੋ ਤਿਆਰ, ਏਡੀ ਝੋਟੀ ਨਹੀਂ ਜੰਮਦੀ ਉਹ ਝੋਟੀ ਦੇ ਦਰਸ਼ਨ ਕਰਾ।
ਲਓ ਜੀ, ਹਾਈਟ, ਹਾਂਜੀ ਹਾਂਜੀ, ਲੈਂਥ ਹਾਈਟ ਚੈੱਕ ਕਰ ਲਏ ਕੋਈ ਵੀਰ ਭਰਾ।
ਇਹ ਖਾਲੀ ਬਾਜ਼ਾਰ ਦੀਆਂ ਵਾ, ਕੋਈ ਟਾਈਮ ਥੋੜਾ ਲੱਗਾ ਵਾ।
ਬਾਕੀ ਸੋਹਣੀ ਸੁਨੱਖੀ ਆ, ਪਿੱਠ ਪੁੜੇ ਦੀ ਬਹੁਤ ਚੰਗੀ ਆ ਝੋਟੀ। ਤੇ ਜੇ ਗੱਲ ਕਰੀਏ ਆਪਾਂ ਸਿੰਗ ਰਿੰਗ ਦੀ, ਬਿਲਕੁਲ ਐ ਟੌਪ। ਤੇ ਬਾਕੀ ਥਣ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਐ ਓਕੇ ਰਿਪੋਰਟਾਂ ਨੇ, ਬਿਲਕੁਲ ਐ ਨੋਕ ਵਾਲਾ ਥਣ ਲੱਗਾ ਇਹਨੂੰ ਵੀ, ਤੇ ਚਵਾਫ ਮਾ ਬਿਲਕੁਲ ਐ 100 ਦੀ 100 ਹੀ ਹੋਊਗਾ। ਲੈ ਜੋਬਨ ਲੈ ਮਾੜੀ ਲੰਬੀ ਤੋਰ ਦੇ। ਲਓ ਜੀ, 13 ਕਿਲੋ ਦੁੱਧ ਤਿਆਰ ਆ। ਪਿੱਠ ਪੂਰਾ ਚੈੱਕ ਕਰ ਲੈ ਕੋਈ। ਚੱਲ ਆਇਆ ਲੈ।
ਸਰਪੰਚ, ਜਿਹੜਾ 13 ਕਿਲੋ ਹੁਣ ਬਿਲਕੁਲ ਤਿਆਰ ਆ।
13 ਕਿਲੋ ਵੀਰ ਜੀ ਤਿਆਰ ਹੈ ਜੇ, ਖਾਲੀ ਬਾਜ਼ਾਰ 'ਚ ਕੋਈ ਡੱਕੀਆਂ ਨਹੀਂ ਹੈਗੀਆਂ, ਜੇ ਡੱਕੇ ਸੂਈ ਵੀ ਤਾਜੀ ਜੇ।
ਲਓ ਜੀ, ਬਿਲਕੁਲ ਤਾਜੀ।
ਅਜੇ ਨਾ ਤਿੰਨਾਂ ਚੌਂ ਦਿਨਾਂ ਦੀ ਸੂਈ ਆ, ਤਾਂ ਮੈਂ ਥੋੜੀ ਅਜੇ ਦੁੱਧ ਤੇ ਉੱਤੇ ਨਹੀਂ ਚੜੀ, ਅਜੇ ਲੇਵਾ ਲੇਵੇ ਤੇ ਜੋਸ਼ ਨਹੀਂ ਮਾਰਿਆ। ਜਦੋਂ ਪੂਰੀ ਭੱਗ ਜਾਊਗੀ ਨਾ, ਦੁੱਧ ਤੇ ਆ ਜਾਊਗੀ ਮੈਂ, ਫੇਰ ਐ ਪੂਰੀ ਮੈਂ ਲੇਵਾ ਲੇਵਾ ਭਖਾ ਜਾਊਗੀ।
ਹਾਂਜੀ ਹਾਂਜੀ
ਬਾਕੀ ਸਾਰੀਆਂ ਢਿੱਲਾਂ ਢਿੱਲਾਂ ਬਾਹਰ ਕੱਢ ਦੂਗੀ ਝੋਟੀ, ਜਿਹੜੀਆਂ ਸਾਰੀਆਂ ਦੁੱਧ ਤੇ ਭਰਨੀਆਂ ਆ ਜਿਹੜੀਆਂ ਢਿੱਲਾਂ ਜਿਹੜੀਆਂ।
ਮਤਲਬ 5-7 ਦਿਨਾਂ ਨੂੰ ਬਿਲਕੁਲ ਐਨ।
ਹਾਂਜੀ, ਇਹ ਖਾਲੀ ਬਾਜ਼ਾਰ ਦੀ ਜਮਾ, ਇਹਨੂੰ ਕੋਈ ਟਾਈਮ ਨਹੀਂ ਲੱਗਾ, ਮੈਂ ਇਹਨੂੰ ਕੋਈ ਚੱਕਰ ਨਹੀਂ ਹੈਗਾ ਕੋਈ ਵਾਲਾ।
ਹਾਂਜੀ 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 ਹਾਂਜੀ।
ਇਹ ਬਿਲਕੁਲ ਸਾਦੇ ਬਾਜ਼ਾਰ ਦੀ ਝੋਟੀ ਹੈ।
ਲਓ ਜੀ, ਸਾਦੇ ਵੀ।
ਤੇ ਵੱਡੀ ਵੇਖ ਲਓ, ਨਾੜਾ ਨਾੜਾ ਵੇਖ ਲਓ, ਐਵੇਂ ਮੋਢਿਆਂ ਮੋਢਿਆਂ ਤੇ ਖੜੀ ਹੈ ਝੋਟੀ।
ਹਾਂਜੀ ਹਾਂਜੀ
ਸਿੰਘ ਕੁਆਲਿਟੀ ਵਿਖਾ ਦਿਓ, ਦਰਸ਼ਨੀ ਆ ਝੋਟੀ,
ਮੈਂ ਨਾ ਟੌਪ ਕਲਾਸ ਜਿਹਨੂੰ ਕਹਿੰਦੇ ਨੇ।
ਜਿਹਨੂੰ ਪ੍ਰਦਰਸ਼ਨੀ ਝੋਟੀ ਕਹਿੰਦੇ।
ਤੇ 13,
ਮੁੱਲ ਇਹਦਾ ਵੀ ਜਿੰਨਾ ਮਰਜ਼ੀ ਕਰਾ ਲਈਏ, ਇਹ ਵੀ 1,60,000 ਦੇ ਦਾਂਗੇ ਮਾਨ ਨਾਲ। ਠੰਡੀਆਂ ਠੰਡੀਆਂ ਬੜੀਆਂ ਝੋਟੀਆਂ, ਜਿੰਨਾ ਮਰਜ਼ੀ ਬੈਠੇ ਰਹੋ।
ਲਓ ਜੀ, 13 ਕਿਲੋ ਦੁੱਧ ਤਿਆਰ ਆ ਤੇ 1,60,000 ਦੀ।
ਆਹ ਵੇਖੋ, ਇਹ ਨਹੀਂ ਹੈਗੀਆਂ ਵੀ ਛੱਡਣਾ ਵਾ ਕੋਈ ਮਈਆਂ। ਹਾਂਜੀ ਹਾਂਜੀ,
ਲਓ ਜੀ, 1,60 ਦੀ ਆ, ਬਾਕੀ ਛੋਟ ਛੱਪਾ ਹੋ ਜਾਊਗਾ ਬਾਈ ਜੀ ਨੇ ਆਂਦੇ ਆ। ਤੇ 13 ਕਿਲੋ ਦੁੱਧ ਤਿਆਰ ਆ, ਬਾਕੀ ਚੈਂਪੀਅਨ ਜਿਹਨੂੰ ਕਹਿ ਦਿੰਦੇ ਨੇ, ਟੌਪਰ। ਹਾਲੇ ਦੁੱਧ ਨਹੀਂ,
ਦੰਦਾਂ ਇਹ ਭਾਜੀ ਹੋਰ ਵਧਣੀਆਂ ਅਜੇ, ਬੱਚੀਆਂ ਅਜੇ।
ਹਾਲੇ ਖਾਲੀ ਬਾਜ਼ਾਰ ਹੀ ਤੁਰਿਆ ਫਿਰਦਾ ਹਾਲੇ ਮਤਲਬ।
ਖਾਲੀ ਬਾਜ਼ਾਰ ਆ, ਕੋਈ ਨਾ ਟਾਈਮ ਟੇਬਲ ਨਹੀਂ ਮਈਆਂ ਨੂੰ ਲੱਗਾ ਕੋਈ।
ਤੇ ਜਦੋਂ ਦੁੱਧ ਤੇ ਆਈ ਤੇ ਚਲੋ ਕਰਮ ਵਾਲੀ।
ਇਹਦਾ ਮਿਲਕ ਪਾਇਆ ਵੇਖੋ, ਜਿਹੜੀ ਗੱਡੀ ਮੋਟੀ ਆਉਣ ਡਈ ਜੀ।
ਹਾਂਜੀ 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 ਤੇ 13 ਕਿਲੋ ਦੁੱਧ ਤਿਆਰ ਹੈ, 1,60 ਚ ਹੋ ਜੂ ਮਾਨਤਾਨ ਬਾਈ।
ਪੌੜੇ ਜਿੱਡੀ ਜਿੱਡੀ ਹੜੀ ਖੁਰਲੀ ਉੱਚੀ ਆ ਨਾ, ਉਹਦੇ ਦੀਆਂ ਲੱਤਾਂ ਹੀ ਆ ਮਈਆਂ ਦੀਆਂ,
ਮੰਨਣ ਵਾਲੀ ਗੱਲ ਹੈ ਸਰਪੰਚ ਜੀ। ਵੇਖੋ ਜੀ, ਨਹੀਂ ਜੰਮਦੀਆਂ ਜੀ।
ਨਹੀਂ ਜੰਮਦੀਆਂ।
ਤੇ ਅੱਗੇ ਆ ਗਈ ਸਰਪੰਚ ਜੀ।
ਇਹ ਚਾਰ ਦੰਦ ਰੀਜਨਲ।
ਲਓ ਜੀ, ਇਹ ਵੀ ਚਾਰ ਦੰਦ ਆ ਗਈ ਜੀ।
ਖੋਲ ਪੁੱਤੇ ਨੂੰ।
ਲਓ ਜੀ, ਖੋਲ ਕੇ ਜੋ ਮੈਂ ਤੋਰਦੇ ਚਾਰ।
ਕੱਦ ਕਾਠ ਦਾ ਇਹਦਾ ਵੀ ਅੰਤ ਬੰਨਾ ਕੋਈ ਨਹੀਂ। ਵੱਡੀਆਂ ਮੰਨ ਕੇ ਕਿ ਨਿੱਕੀਆਂ ਨਿੱਕੀਆਂ ਨਹੀਂ ਹੈਗੀਆਂ, 19 ਦੀਆਂ 21 ਲੱਗਣਗੀਆਂ, 21 ਦੀਆਂ ਮਤਲਬ ਤੁਹਾਨੂੰ 20 ਨਹੀਂ ਲੱਗਣਗੀਆਂ ਇੱਥੇ ਆਣ ਕੇ।
ਸਹੀ ਗੱਲ, ਸਹੀ ਗੱਲ ਹੈ ਜੀ। ਲਓ ਜੀ, ਤੁਹਾਨੂੰ ਬਾਰ-ਬਾਰ ਇਹੋ ਗੱਲ ਆਂਦੇ ਆ ਵੀ 21 ਦੀਆਂ 21 ਲੱਗਣਗੀਆਂ, 18 ਨਹੀਂ ਲੱਗਣਗੀਆਂ, ਜਿਹੜੀ ਮੇਨ ਗੱਲ ਆ।
ਸਿੰਘ ਵਿਖਾ ਦੇ ਝੋਟੀ ਦੇ ਪਹਿਲਾਂ,
ਬਾਕੀ ਜਿੱਡੀਆਂ ਹਾਈਟ ਲੈਂਥ ਵਾਲੀਆਂ ਨੇ, ਟੌਪ ਕਲਾਸ ਨੇ।
ਵੱਡੀਆਂ ਵੇਖ ਲਓ ਕਿੱਡੀ ਕਿੱਡੀਆਂ ਵਾ।
ਤੇ ਬਾਕੀ ਆਰਡਰ ਉਡਰ ਬਹੁਤ ਚੰਗਾ, ਥਣ ਥੁਣ ਬਹੁਤ ਲੱਗਾ, ਬਿਲਕੁਲ ਫਿਟਿੰਗ ਵਾਲਾ। ਤੇ ਵੇਖੋ ਜੀ, ਬਰੀਕੀਆਂ ਬਰੂਕੀਆਂ ਬਹੁਤ ਹੈ ਝੋਟੀ ਦੀਆਂ ਤੇ ਸਿੰਗਲ ਹੱਡੀ ਵਾਲੀ ਆ ਗਈ ਆ। ਤੇ ਬਾਕੀ ਸੋਹਣੀ ਸੁਨੱਖੀ ਬਹੁਤ ਹੈ ਝੋਟੀ। ਲੈ ਆ, ਲੈ ਆ ਮੇਰਾ ਵੀ ਲੈ ਆ। ਵੇਖੋ ਜੀ, ਚੈਂਪੀਅਨ ਸਿੰਗ ਲੱਗਾ ਵਾ, ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ। ਤੇ ਲਓ ਜੀ, ਝੋਟੀ ਥੋੜ੍ਹਾ ਜਿਹਾ ਪਾਣੀ ਪੀਣ ਪਈ ਆ। ਤੇ ਬਾਕੀ ਸਰਪੰਚ ਦੁੱਧ ਕਿੰਨਾ ਝੋਟੀ ਥੱਲੇ?
ਦੁੱਧ ਵੀ ਜੀ ਅੱਜ ਦੀ ਡੇਟ ਵਿੱਚ ਇਹ ਨਾ ਤਾਜੀ ਸੂਈ, ਬਿਲਕੁਲ ਕੱਚੇ ਨਾੜੂ ਦੇ ਆ। ਪਹਿਲਾਂ ਕੱਦ ਵਿਖਾ ਦਿਓ, ਇਹ ਕਿਹੜੀ ਇਹ ਮੇਰੇ ਮੋਢਿਆਂ ਨੂੰ ਉੱਚੀ ਹੈ,
ਹਾਂਜੀ ਹਾਂਜੀ ਲਓ ਜੀ, ਸਹੀ ਗੱਲ, ਮੰਨਣ ਵਾਲੀ ਗੱਲ ਸਰਪੰਚ ਜੀ। ਤੇ ਮੋਢਿਆਂ ਦੇ ਵਿੱਚ ਹੀ ਇਹਦੇ, ਬਾਕੀ ਸੋਹਣੀ ਸੁਨੱਖੀ ਬਹੁਤ ਆ।
ਉਹਦੇ ਮੋਢਿਆਂ ਮੋਢਿਆਂ ਜਿੱਡੀ ਇਹ ਨਾ, ਮੋਢਿਆਂ ਨੂੰ ਉੱਚੀ ਹੈ। ਸੋ ਚਾਰ ਦੰਦ ਆ ਓਰੀਜਨਲ ਤੇ ਲੇਵਾ ਚਾਰ ਸਵੇਰੇ ਮੁਖਾ ਦੋ।
ਚੌਗੀ
ਇਹ ਖਾਲੀ ਬਾਜ਼ਾਰ ਦੀਆਂ, ਇਹਨਾਂ ਨੂੰ ਟਾਈਮ ਟਾਈਮ ਥੋੜਾ ਝੋਟੀਆਂ ਨੂੰ ਕੋਈ ਲੱਗਾ ਕੋਈ।
ਟਾਈਮ ਨਹੀਂ ਲੱਗਦਾ। ਬਾਕੀ ਇਹ ਵੀ ਸੋਹਣੀਆਂ ਸੁਨੱਖੀਆਂ ਬਹੁਤ ਆ। ਤੇ ਸਰਪੰਚ ਜੀ, ਆਪਾਂ ਹੁਣ
ਆਹ ਬਿੱਲੀਆਂ ਚੱਡਾ, ਸਾਰੇ ਚੱਡੇ ਪਛਾਣ ਚਾੜਨੀ ਆ ਅਜੇ, ਪਰ ਇਹਨਾਂ ਨੂੰ 4 ਕਰਮ ਵੱਜੇ ਅਜੇ, ਘੱਟੋ ਘੱਟ ਨਹੀਂ ਤੇ 6-7 ਘੰਟੇ ਪਏ ਅਜੇ,
ਮੈਂ ਜਿਹੜੇ ਸ਼ਾਮ ਵਾਲਾ 4 ਵਾਲੇ ਬੜਾ ਟਾਈਮ, 6-7 ਘੰਟਿਆਂ ਨੂੰ ਗੱਲਾਂ ਹੋਰ ਹੀ ਹੋਣਗੀਆਂ।
ਹੋਰ ਹੀ ਹੋ ਜਾਣੀਆਂ।
ਤੇ ਕਿੰਨਾ ਦੁੱਧ ਹੋਣਾ?
ਖਾਲੀ ਬਾਜ਼ਾਰ ਵਿੱਚ ਮੈਂ ਕਿਉਂ ਵੀਡੀਓ ਪਾਈ ਜਾਵੇ, ਜੱਜਮੈਂਟ ਹੋ ਜਾਂਦਾ।
ਜੱਜਮੈਂਟ ਹੋ ਜਾਂਦਾ
ਜੇ ਭਰ ਕੇ ਪਾ ਦਈਏ ਨਾ ਵੀਡੀਓ ਤੇ ਮੁੜ ਕੇ ਜਦੋਂ ਅਗਲੇ ਦਿਨ ਬੰਦਾ ਦਾ ਉਦੋਂ ਇਹੋ ਲੇਖ ਵਿਕਾਉਂਦੀਆਂ, ਫਿਰ ਉਹਦਾ ਦਿਲ ਟੁੱਟਦਾ ਬੰਦੇ ਦਾ।
ਫਿਰ ਦਿਲ ਟੁੱਟਦਾ। ਮੰਨਣ ਵਾਲੀ ਇਹ ਗੱਲ, ਮੰਨਣ ਵਾਲੀ ਸਰਪੰਚ ਜੀ, ਇਹ ਮੰਨਣ ਵਾਲੀ ਗੱਲ ਹੈ।
ਠੀਕ ਹੈ ਨੀ ਗੱਲ? ਉਹਨੂੰ ਅਸੀਂ ਵੀ ਡੱਕ ਸਕਦੇ ਸੂਈ ਜਿਹੜੀਆਂ ਡੱਕੀਆਂ ਹੁੰਦੀਆਂ, ਹੁਣ ਇਦਾਂ ਕਰੀਆਂ ਪੈਂਦਾ, ਡਿੰਗਣਾ ਨਾ ਚਾਲੂ ਕਰ ਦੇਣਾ ਸੀ ਉਹਨੂੰ ਨਾ।
ਕਈ ਜਿਹੜੇ ਕਈ ਵੀਰ ਭਰਾਵਾਂ ਨੇ ਜਿੱਦਾਂ ਮੰਨ ਲਓ।
ਐਨੂੰ ਕੈਮਰਾ ਮਾਰਦਾ, ਕੋਈ ਮੇਰੀ ਮੈਂ ਡਿੰਗਣ ਨਹੀਂ ਡਈ, ਬੱਚੇ ਸਾਈਡਾਂ ਤੇ ਬੱਧੇ, ਕਿਉਂਕਿ ਆਪਾਂ ਚੋਈਆਂ ਹੋਈਆਂ।
ਸਹੀ ਗੱਲ, ਸਹੀ ਗੱਲ। ਚੋਈਆਂ ਹੋਈਆਂ ਤੇ ਨਾ ਚੋਈਆਂ ਹੁੰਦੀਆਂ ਤਾਂ ਡਾਂ ਡਾਂ ਹੁੰਦੀ ਹੋਣੀ।
ਹਾਂ ਲਗਾ ਤੇ ਥਣ ਵੀ ਖਾਲੀ ਖਾਲੀ, ਕੋਈ ਪਸਮਾ ਨਹੀਂ ਮੈਂ ਮੇਰੀ ਲੱਗਾ।
ਤੇ ਕਈ ਫਿਰ ਧੋਖਾ ਇੱਥੋਂ ਹੋ ਜਾਂਦਾ ਨਾ। ਬਿਲਕੁਲ ਖਾਲੀ। ਤੇ ਦੁੱਧ ਕਿੰਨਾ ਥੱਲੇ?
ਦੁੱਧ ਇਹਦੇ ਕੋਲ 13 ਕਿਲੋ, 16.5, 17 ਦੀ ਔੜ ਤੇ ਝੋਟੀ ਦਵਾਂਗੇ।
ਲਓ ਜੀ, 13 ਕਿਲੋ ਅੱਜ ਤਿਆਰ ਆ।
ਹਾਂ, ਤੇ ਚਾਰ ਚੁਫੇਰੇ ਕੈਮਰਾ ਮਾਰ ਕੇ ਵਿਖਾ ਦਿਓ ਲੇਵੇ ਥਾਂ ਦੀ,
ਲਓ ਜੀ, ਕੈਮਰਾ ਤੁਹਾਨੂੰ ਚਾਰ ਚੁਫੇਰੇ ਫੇਰ ਮਾਰ ਦਿੰਦੇ ਆ ਤੇ ਬਿਲਕੁਲ ਐ ਸੋਹਣੀ ਸੁਨੱਖੀ।
ਲੇਵੇ ਦੇ ਨਾਲ।
ਲਓ ਜੀ, ਚੈੱਕ ਕਰੇ ਕੋਈ। ਤੇ ਬਾਕੀ ਇਹ ਵੀ ਬਰੀਕੀਆਂ ਬਰੂਕੀਆਂ।
ਕੋਈ ਇਹ ਨਹੀਂ ਜੁੜਵੇ ਜੁੜਵੇ ਥਣ ਹੋਣਗੇ, ਨਿੱਕੀ ਸਿੰਗੀ ਦੀਆਂ ਵੱਡੀਆਂ ਫੁੱਲ, ਜਾਨ ਵਰਗੇ ਰੰਗ ਕਾਲੇ।
ਹਾਂਜੀ, ਤੇ 13 ਕਿਲੋ ਅੱਜ ਤਿਆਰ ਆ।
ਹਾਂ, ਫੜਾ ਪੁੱਤ ਜਗ੍ਹਾ।
13 ਕਿਲੋ ਤਿਆਰ ਆ ਤੇ ਦੇਣੀ ਕਿੰਨੇ ਦੀ ਸਰਪੰਚ ਜੀ?
16, 16.5 ਦੀ ਔੜ ਤੇ ਝੋਟੀ ਦੇਣੀ ਹੈ ਜੀ।
ਲਓ ਜੀ, 16.5 ਕਿਲੋ ਦੀ ਓਟ ਤੇ ਝੋਟੀ ਦੇ ਦਿਆਂਗੇ ਤੇ ਬਾਕੀ ਮੁੱਲ ਬਿਲਕੁਲ ਜਾਇਜ਼ ਹੀ ਹੋਊਗਾ ਅੱਜ ਵੀ।
ਰੋਹਤਕ ਝੋਟੀ ਦਾ ਏਰੀਆ।
ਲਓ ਜੀ, ਰੋਹਤਕ ਏਰੀਆ ਜੀ।
ਕਰਾ ਦੋ ਦਰਸ਼ਨ, ਆ ਗਈ ਪਾਣੀ ਪੀ ਕੇ।
ਲਓ ਜੀ, ਫੇਰ ਇੱਕ ਵਾਰੀ ਤੁਹਾਨੂੰ ਚੈੱਕ ਕਰਾ ਦਈਏ ਝੋਟੀ ਪਾਣੀ ਦਾ ਵੀ ਸੋਹਣੀ ਸੁਨੱਖੀ ਜਿਹਨੂੰ ਲੰਬੀ ਲੰਬੀ ਬਹੁਤ ਹੈ ਝੋਟੀ ਤੇ ਨਹੀਂ ਨਹੀਂ ਜੰਮਦੀਆਂ ਸਰਪੰਚ ਜੀ ਝੋਟੀਆਂ ਐਡੀਆਂ ਐਡੀਆਂ, ਜਿਹੜਾ ਮਤਲਬ ਲੱਭਣ ਤੁਰ ਜਾਈਏ ਫਿਰ ਔਖੀਆਂ ਹੀ ਲੱਭਦੀਆਂ ਨੇ ਰੀੜ ਝੋਟੀ ਹੈ।
ਸਿੰਗ ਵਿਖਾ ਲਓ, ਸਿੰਗ ਕਿਹੜੇ ਲੱਗੇ ਆ, ਕਾਲੀਆਂ ਲੰਮੀਆਂ ਕਿੱਡੀਆਂ।
ਤੇ ਬਾਕੀ ਇਹ ਵੀ ਜਦੋਂ 4 ਵਜਣੇ ਆ ਫਿਰ ਤੁਰਨਾ ਵੀ ਝੋਟੀਆਂ ਔਖਾ ਹੈ।
ਲੇਵਾ ਵੀ ਜੀ ਪੱਕੇ ਨੂੰ ਦੁੱਧ ਦੇਣਾ ਵਾ,
ਸਹੀ ਗੱਲ ਹੈ, ਫਿਟਿੰਗ ਵਾਲਾ ਸਿੰਗਲ ਹੱਡੀ, ਸਿੰਗਲ ਹੱਡੀ ਆ ਗਈ।
ਫਿਟਿੰਗ ਨੇ ਦੁੱਧ ਦੇਣਾ, ਫਿਟਿੰਗ ਨੇ। ਜਿਹੜੀ ਚੀਜ਼ ਫਿਟਿੰਗ ਤੋਂ ਬਾਹਰ ਆ ਨਾ, ਉਹ ਸਾਰੀ ਬੇਕਾਰ।
ਹਾਂਜੀ ਹਾਂਜੀ ਹਾਂਜੀ।
ਕੋਈ ਵੀ ਚੀਜ਼ ਲਾ ਲਓ, ਜੁੱਤੀ ਵੀ ਨਾ ਫਿਟਿੰਗ ਦੀ ਹੋਏ, ਉਹ ਵੀ ਬੰਦੇ ਨੂੰ ਸੁੱਟ ਡਿੱਗਣ ਡਿੱਗਣ ਪੈਂਦੀ ਆ, ਸੁੱਟਣ ਪੈਂਦੀ ਆ।
ਤੇ ਉਹ ਵੀ ਸੁੱਟਣਾ ਪੈਂਦੀ ਆ।
ਚੀਜ਼ ਵਿਕਣੀ ਜਿਹੜੀ ਲੇਵਾ ਜਾਂ ਕੋਈ ਫਿਟਿੰਗ ਆ, ਨਾੜਾਂ ਨਾੜਾਂ ਵੱਡੀਆਂ ਝੋਟੀਆਂ।
ਕਿੰਨੇ ਦੀ ਦੇ ਦੇਣੀ ਫਿਰ?
ਝੋਟੀ ਦਾ ਮੁੱਲ ਇਹਦਾ ਵੀ 1.70 ਕਰ ਲਓ, 75 ਵੀ, 1.60 ਦੀ ਝੋਟੀ ਦੇ ਦਾਂਗੇ।
ਇਹ ਵੀ 1.60 ਦੀ।
ਇਹ ਤਿੰਨੇ ਜਿਹੜੀਆਂ ਅੜੀਆਂ ਵੱਡੀਆਂ ਵਾ, ਅੰਤ ਬੰਨਾ ਕੋਈ ਨਹੀਂ ਹੈਗਾ, ਆਖਣ ਨੂੰ ਨਿੱਕੀਆਂ ਨਿੱਕੀਆਂ ਤਿੰਨਾਂ ਦੇ ਭਾਈ ਕੈਮਰਾ ਮਾਰੋ।
ਹਾਂਜੀ,
ਉਹ ਕਹਿੰਦੀ ਮੈਂ ਤੈਨੂੰ ਉੱਚੀ, ਉਹ ਕਹਿੰਦੀ ਮੈਂ, ਉਹ ਕਹਿੰਦੀ ਮੈਂ ਨਾ ਤਾਂ ਚੜਨ ਵਾਲੀਆਂ ਹੋਈ।
ਉਹ ਮਤਲਬ ਗਾਂਹ ਤੋਂ ਗਾਂਹ ਤਾਂ ਤਾਂ ਥੋੜ੍ਹਾ ਥੋੜ੍ਹਾ ਫਰਕ ਪਈ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ, ਮਾਨਤਾਨ ਕਰ ਦਿਆਂਗੇ।
ਤੇ ਹੋ ਜੂ ਮਾਨਤਾਨ ਕੋਈ।
ਆਹ ਬੂਰੀ ਆ ਗਈ ਜੀ ਚੈਂਪੀਅਨ ਝੋਟੀ, ਚਾਰ ਦੰਦ ਓਰੀਜਨਲ,
ਲਓ ਜੀ, ਬੂਰੀ ਆ ਗਈ ਝੋਟੀ। ਆਇਆ ਜੋ ਨਾ ਖੋਲ ਫਿਰ ਬੂਰੀ ਨੂੰ। ਤੇ ਸੂਈ ਹੈ ਵੀ ਸਰਪੰਚ ਜੀ,
ਤਾਜੀ ਸੂਈ ਅੱਜ। 13 ਕਿਲੋ, 13.5 ਲਾ ਲਓ, 13 ਲਾ ਲਓ, ਦੁੱਧ 13 ਕਿਲੋ ਦੁੱਧ ਤਿਆਰ ਹੋ, 15 ਕਿਲੋ ਦੀ ਝੋਟੀ ਆਊਟ ਤੇ ਦਵਾਂਗੇ।
13 ਕਿਲੋ ਤਿਆਰ ਹੋਊ ਦੁੱਧ। ਲਓ ਜੀ, 15 ਦੀ ਓਟ ਤੇ ਦਿੱਤੀ ਜਾਊ ਝੋਟੀ।
ਸੇਵਾ ਵਾਲਾ ਹੈ ਬੰਦਾ ਪਰ, ਤੇ ਟਵਾਣਾ ਫੀਡ ਪਾ ਕੇ ਦੁੱਧ ਨਹੀਂ ਦੇਣਾ ਉਹਨੇ।
ਮੰਨਣ ਵਾਲੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਫੀਡਾਂ ਨਾਲ ਦੁੱਧ ਕਿੱਥੇ ਦਿੰਦੀਆਂ ਨੇ ਕਰਮਾਂ ਵਾਲੀਆਂ। ਇਹਦਾ ਵੰਡਾ ਵੰਡਾ ਜਿਹੜਾ ਵਧੀਆ ਬਣਾਇਆ ਹੋਵੇ ਤੇ ਫੇਰ ਜਿਹੜਾ।
ਹਾਂ, ਸਿੰਗ ਵਿਖਾ ਲਓ ਕੱਟੀ ਦਾ ਵੀ ਚੈਂਪੀਅਨ,
ਲਓ ਜੀ, ਚੈਂਪੀਅਨ। ਤੇ ਵੇਖੋ ਜੀ, ਬੂਥੀ ਕੌਲੀ 'ਚ ਪਾਣੀ ਪੀਣ ਵਾਲੀ ਹੈ। ਸਹੀ ਗੱਲ ਜੋਬਨ,
ਚਾਰ ਦੰਦ ਓਰੀਜਨਲ।
ਉਹਨਾਂ ਦੇ ਪੱਕਾ।
ਪੱਕਾ ਜਾਣਦੇ ਫਿਰ
ਹਾਂ।
ਤੇ ਥਣ ਵਿਖਾ ਦੇ, ਬਿੱਥੀਆਂ ਵਿਖਾ ਦੇ ਝੋਟੀ ਨੂੰ ਕਿਹੜੀਆਂ ਲੱਗੀਆਂ, ਖਾਲੀ ਬਾਜ਼ਾਰ ਦੀ ਆ।
ਜਾਂ। ਲਓ ਜੀ, ਬੂਰੀ ਤਿਲਾਂ ਵਾਲੀ ਆ ਗਈ। ਤਿਲਾਂ ਤਿਲ ਵੀ ਬਿਲਕੁਲ ਹੈਗੇ ਜੋ ਕਾਲੇ ਕਾਲੇ ਵਿੱਚ, ਚੈੱਕ ਕਰੇ ਕੋਈ। ਤੇ ਬਾਕੀ ਇਹ ਵੀ ਅਡਰ ਫਿਟਿੰਗ ਵਾਲਾ ਆ ਗਿਆ ਤੇ ਨੋਕ ਵਾਲਾ ਥਣ ਆ ਗਿਆ। ਲਓ ਜੀ, 13 ਕਿਲੋ ਅਜੇ ਬਿਲਕੁਲ ਤਿਆਰ ਦੁੱਧ ਆ ਬੂਰੀ ਝੋਟੀ ਦੇ ਥੱਲੇ। ਕਿਉਂ ਜੀ?
ਉਹਨਾਂ ਦੇ ਪੱਕਾ।
ਘੁਮਾ ਦੇ। 13 ਕਿਲੋ ਨੈਟ ਤਿਆਰ ਆ ਤੇ 15-16 ਕਿਲੋ ਦੁੱਧ ਜਿਹੜਾ ਬਿਲਕੁਲ ਤਿਆਰ ਹੋ ਜਾਊਗਾ, ਮਤਲਬ ਸੇਵਾ ਵਾਲਾ ਹੋਵੇ ਸਹੀ ਕੋਈ।
ਹਾਂ।
ਚੱਲ ਜਾਂਦੇ। ਸੋਹਣੀ ਸੁਨੱਖੀ ਆ ਤੇ ਨਹੀਂ ਲੱਭਦੀਆਂ ਕਰਮਾਂ ਵਾਲੀਆਂ। ਪਲੀ ਪੁਲੀ ਬਹੁਤ ਹੈ ਝੋਟੀ। ਸਾਂਭ ਸੂਮ ਦਾ ਗੱਲ ਆ ਜਾਂਦੀ ਸਾਂਭ ਦੇ, ਮੁੱਲ ਪੈਂਦਾ ਸਾਂਭ ਦਾ।
ਇਹਨਾਂ ਦਾ ਮੁੱਲ ਹੀ ਕੋਈ ਨਹੀਂ ਭਾਜੀ, ਇਹਦੇ ਇਹ ਜਿਹੜੀਆਂ ਸੋਹਣੀਆਂ ਝੋਟੀਆਂ ਜਿਹੜੀਆਂ ਚੌਣ ਚ।
ਲਓ ਜੀ, ਨੋਕ ਵਾਲਾ ਥਣ ਆ।
ਇਹ ਹੁਸਨ ਲੱਭਦੇ ਨਹੀਂ ਬਾਅਦ ਚ, ਆ ਗਈਆਂ ਜੀਆਂ।
ਨਹੀਂ ਲੱਭਦੇ। ਨਹੀਂ ਲੱਭਦੇ ਜੀ, ਨਹੀਂ ਲੱਭਦੇ ਸਰਪੰਚ ਜੀ।
ਅਜੇ ਕੱਚੀ ਸੂਈ ਜੇ, ਮੈਲੇ ਤੇ ਚੱਲਣ ਡਈ ਜੇ, 4-5 ਦਿਨ ਦੀ ਸੂਈ ਜੇ।
ਹਾਂਜੀ ਸਰਪੰਚ ਜੀ।
ਬਿਲਕੁਲ ਕੱਚੀ ਸੂਈ, ਜਿਹਨੂੰ ਇਹ ਨਾ ਕਹਦੇ ਵੀ ਬੜੇ ਦਿਨਾਂ ਦੀ ਸੂਈ ਆ, ਖਾਲੀ ਬਾਜ਼ਾਰ ਦੀ ਝੋਟੀ ਆ।
ਹਾਂਜੀ ਸਰਪੰਚ ਜੀ।
ਬਿਲਕੁਲ ਕੱਚੀ ਸੂਈ ਆ, ਨਾੜਾਂ ਨਾੜਾਂ ਬਣੀਆਂ ਅੱਡ ਤੇ, ਜੋਤ ਬੜਾ, ਥਣ ਬੜਾ ਸੋਹਣਾ ਲੱਗਾ ਝੋਟੀ ਨੂੰ।
13 ਕਿਲੋ ਇਹ ਤਿਆਰ ਹੈ ਬਿਲਕੁਲ।
ਹਾਂਜੀ, ਚਵਾਈ ਬੜੀ ਚੰਗੀ ਆ।
ਚਵਾਈ ਤੇ ਬੰਬ ਹੀ ਹੋਣੀ, ਜਿਹਦਾ ਥਣ ਟੌਪਰ ਲੱਗਾ, ਚਵਾਈ ਵੀ ਬੰਬ ਹੀ ਹੋਣੀ ਹੈ ਤੇ
ਬਾਕੀ ਨਾ ਕੋਸ਼ਿਸ਼ ਹੀ ਕਰੀਦੀ ਆ, ਪਤਾ ਕੀ ਗੱਲ ਆ?
ਹਾਂਜੀ।
ਕਈਆਂ ਨੇ ਵੀਰਾਂ ਨੇ ਕੁਛ ਕਹਿਣਾ ਵੀਡੀਓ ਵੇਖ ਕੇ, ਕਿਸੇ ਨੇ ਕਹਿਣਾ ਕੁਛ ਕਹਿਣਾ।
ਹਾਂਜੀ ਹਾਂਜੀ।
ਕੋਸ਼ਿਸ਼ ਇਹ ਕੀਤੀ ਆ ਵੀ ਆਪਾਂ ਭਰ ਕੇ ਮਈਆਂ ਦੀ ਵੀਡੀਓ ਨਹੀਂ ਪਾਉਣੀ, ਕਿਉਂਕਿ ਜੇ ਭਰ ਕੇ ਪਾਉਂਦੇ ਆ ਨਾ, ਫਿਰ ਜਦੋਂ ਕੱਲ੍ਹ ਨੂੰ ਗਾਹਕ ਆਉਂਦਾ ਨਾ, ਉਹਦਾ ਦਿਲ ਦਾ ਟੁੱਟਦਾ ਵੀ ਮਈਆਂ ਥੱਲੋਂ ਬੁੱਝ ਜਾਂਦੀਆਂ।
ਹਾਂਜੀ ਹਾਂਜੀ। ਬੁੱਝ ਜਾਂਦੀਆਂ ਨੇ ਫਿਰ ਉਹ ਵੀਡੀਓ ਦੇ ਵਿੱਚ ਜਿਹੜੀ ਚੀਜ਼ ਮਤਲਬ ਲੱਭਦੀ ਹੈ, ਫਿਰ ਇੱਥੇ ਨਹੀਂ ਲੱਭਦੀ ਆਣ ਕੇ, ਫਿਰ ਗਾਹਕ ਦਾ ਮਨ ਟੁੱਟਦਾ।
ਅਸੀਂ ਪਾਈਆਂ ਹੀ ਸਿੰਪਲ ਤੌਰ ਤੇ ਆ, ਮਤਲਬ ਇੱਥੇ ਨਹੀਂ ਆਣ ਕੇ ਲੱਭਦੀ, ਪਰ ਇਹ ਕੱਲ ਨੂੰ ਤੁਹਾਨੂੰ ਇੱਥੇ ਆਣ ਕੇ ਦੂਣੀਆਂ ਜਾਪਣਗੀਆਂ, ਘਟਦੀਆਂ ਨਹੀਂ ਹੈਗੀਆਂ।
ਸਹੀ, ਇਹ ਮੰਨਣ ਵਾਲੀ ਗੱਲ ਹੈ।
ਠੀਕ ਹੈ ਇਹ ਗੱਲ ਜੀ।
ਇਹ ਚੈਲੰਜ ਜਿਹੜਾ ਸਰਪੰਚ ਜੀ, ਇਹ ਤੁਹਾਡਾ ਹੀ ਆ, ਮਤਲਬ ਹਾਰੀ ਸਾਰੀ ਨਹੀਂ ਇਹ ਬੰਦਾ।
ਬਾਕੀ ਹਰ ਵੀਡੀਓ 'ਚ ਕਹਿੰਦੇ ਆ, ਪਿੱਠ ਪਿੱਛੇ ਜੋ ਮਰਜ਼ੀ ਕਹੀ ਜੇ ਸੌ ਦੀ, ਕੱਲੀ ਕੱਲੀ ਮੀਂਹ ਦੀ ਵੀਡੀਓ ਦੀ ਚਵਾਈ ਦੀ ਵੀਡੀਓ ਹਰਿਆਣੇ ਦੀ ਵਿਖਾ ਲਾਂਗੇ, ਕੱਲੇ ਕੱਲੇ ਡਰੈਸ ਦੀ ਬੇਲਣਾ ਮਈਆਂ ਨਿਕਲਦੀਆਂ ਜੇ, ਕੱਚੇ ਬੇਲਣਾ ਮੈਂ ਨਹੀਂ ਅਸੀਂ ਕੱਢਦੇ, ਪੱਕੇ ਕੰਮ ਕਰਕੇ ਪੱਕਾ ਸਾਰਾ ਕੁਝ ਪਾ ਕੇ ਮਈਆਂ ਕੱਢਦੇ।
ਹਾਂਜੀ ਹਾਂਜੀ। ਲਓ ਜੀ। ਹਾਂਜੀ, ਮੰਨਣ ਵਾਲੀ ਗੱਲ ਹੈ।
ਠੀਕ ਆ, ਕਿਉਂਕਿ ਭਾਈ ਅੱਜ ਕੱਲ੍ਹ ਫੇਕ ਬਹੁਤ ਚੱਲਣ ਡਿਆ, ਬੜਾ ਕੁਝ ਚੱਲਣ ਡਿਆ।
ਮਤਲਬ ਬਹੁਤ ਹੀ
ਕੋਈ ਕਹਿ ਦੇ ਮੇਰੀ ਮਹੀਂ ਚੋਰੀ ਦੀ ਉਹ, ਆਪਾਂ ਮੈਂ ਕਿਸੇ ਦੇ ਪਿੰਡ ਚੋਂ ਲੈਨੇ, ਲਿਖਾ ਕੇ ਮੈਂ ਪੂਰੀ ਲੈਨੇ ਪ੍ਰੂਫ ਨਾਲ।
ਪ੍ਰੂਫ।
ਠੀਕ ਹੈ ਨੀ ਗੱਲ, ਹੇਰਾ ਫੇਰੀ ਕਰਕੇ ਮੈਂ ਨਹੀਂ।
ਸਹੀ।
ਬਾਕੀ ਮੈਂ ਜਿਹੜੀ ਹੈ ਨਾ,
ਹਾਂਜੀ।
ਅਸੀਂ ਆਪਣੀ ਗੱਲ ਕਰਦੇ ਹਾਂ, ਕਿਸੇ ਦੀ ਸਾਡੀ ਮੈਂ ਕੋਈ ਪੰਜਾਬ ਦੀ ਸਾਬਤ ਕਰ ਦਾਂਗੇ, ਆਪਾਂ ਮੈਂ ਫ੍ਰੀ ਦੇ ਦਿਆਂਗੇ।
ਲਓ ਜੀ, ਜੇ ਕੋਈ ਸਾਡੀ ਪੰਜਾਬ ਦੇ
ਅਸੀਂ ਆਪਣੀ ਗੱਲ ਕਰਦੇ ਹਾਂ, ਕਿਸੇ ਦੀ ਗੱਲ ਨਹੀਂ ਕਰਦੇ।
ਮੰਨਣ ਵਾਲੀ ਗੱਲ ਸਮਝੀ।
ਠੀਕ ਹੈ ਨੀ ਗੱਲ, ਜਦੋਂ ਦਾ ਕਰਾਂਗੇ ਪੰਜਾਬ ਦਾ ਹਰਿਆਣੇ ਦਾ ਕੰਮ ਹਰਿਆਣੇ ਦਾ ਕਰਾਂਗੇ, ਜਦੋਂ ਪੰਜਾਬ ਦਾ ਕਰਾਂਗੇ ਤੇ ਪੰਜਾਬ ਦੀ ਕਵਾਂਗੇ।
ਹਾਂਜੀ, ਪੰਜਾਬ ਦੀ ਕਵਾਂਗੇ। ਇਹ
ਕਿਉਂਕਿ ਕੋਈ ਵੀ ਜਿਹੜੀ ਹਰਿਆਣੇ ਦੀ ਮੈਂ ਨਾ, ਸਾਰੇ ਵੀਰਾਂ ਭਰਾਵਾਂ ਨੂੰ ਪਤਾ, ਇਹ 10 15 20 ਹਜ਼ਾਰ ਮਹਿੰਗੀ ਆਉਂਦੀ ਪਿੱਛੋਂ ਮਿਲਦੀ ਹੈ।
ਮਹਿੰਗੀ ਮਿਲਦੀ, ਮਹਿੰਗੀ ਮਿਲਦੀ, ਸਹੀ ਗੱਲ ਹੈ।
ਜੇ ਹੁਣ ਆਹ ਬੂਰੀ ਮੈਂ ਉਹ ਪੰਜਾਬ ਤੋਂ ਲੈਣੀ ਹੋਏ ਤੇ ਇਹ 15,000 ਸਸਤੀ ਮਿਲ ਜਾਂਦੀ ਆ।
ਹਾਂਜੀ, ਸਸਤੀ ਮਿਲਦੀ।
ਜੇ ਉੱਥੋਂ 15,000 ਮਹਿੰਗੀ ਮਿਲੀ, 10 ਤੇ ਖਰਚਾ ਪੈ ਗਿਆ, 25,000 ਮਹਿੰਗੀ ਹੋ ਗਈ।
25,000
ਪਰ ਅਸਲ ਚੀਜ਼ਾਂ ਵਾ ਬ੍ਰਾਂਡ, ਬ੍ਰਾਂਡਡ।
ਬ੍ਰਾਂਡਡ। ਤੇ ਕਿੰਨੇ ਦੀ ਦੇ ਦੇਣੀ ਹੈ ਵੀ ਫਿਰ?
ਪੂਰੀ ਦਾ ਮੁੱਲ ਜਿੰਨਾ ਮਰਜ਼ੀ ਕਰੀਏ, ਇਹਦਾ 1.60 ਦੀ ਝੋਟੀ ਦੇ ਦਿਆਂਗੇ, ਜੱਸ ਹੋ ਜੀ।
1.60 ਦੀ ਹੋ ਜੂ ਮਾਨਤਾਨ।
ਹਾਂਜੀ ਹਾਂਜੀ, ਮਾਨਤਾ ਕਰ ਦਾਂਗੇ। ਇਹਦੇ ਮਗਰ ਕੱਟੀ ਖੀਰੀ ਤੇ ਖੱਟਾ ਖੀਰਾ
ਲੈ ਜੀ, ਕਟਾ ਆ ਗਿਆ, ਬੂਰਾ ਕਟਾ ਆ ਗਿਆ।
ਬੂਰਾ ਕਟਾ ਹੈ
ਤੇ
ਜਮਣਾ ਪਤਾ ਹੀ ਆ, ਖੀਰੀ ਕੱਟੀ ਆ ਗਈ,
ਅੱਛਾ ਜੀ, ਖੀਰੀ।
ਕੋਈ ਦੰਦ ਨਹੀਂ ਤੋੜਿਆ ਜੇ।
ਲਓ ਜੀ, ਮੰਨਣ ਵਾਲੀ ਗੱਲ ਸਮਝੀ। ਇਹ ਗੱਭਣ ਦੀ ਸੂਈ ਸਮਝੀ।
ਇਹ ਗੱਬਣਿਆ ਜੇ ਝੋਟੀ, ਹਫਤਾ ਕੁ ਨਹੀਂ ਸੂੰਦੀ।
ਲਓ ਜੀ, ਵੇਖੋ ਜੀ ਗੱਲ,
ਤੇ ਕਾਦੇ ਦਾ ਵਿਖਾ ਦੋ, ਆ ਪੂਰੀ ਵੱਡੀ ਆ, ਕੋਈ ਛੋਟੀ ਜਿਹੀ ਝੋਟੀ ਨਹੀਂ।
ਮਤਲਬ ਗੱਲ ਫਿਰ ਸਮਝੀ ਕਰੀਏ ਵੀ ਨਹੀਂ ਜੰਮਦੀਆਂ, ਫਿਰ ਖੀਰੀ ਕੱਟੀ, ਦੰਦ ਨਹੀਂ ਤੋੜਿਆ ਤੇ ਫਿਰ ਸੋਹਣੀ ਸੁਨੱਖੀ ਵੇਖੋ।
ਵੇਖ ਲਓ ਆਪਣੇ ਮੋਢਿਆਂ ਲੱਗੇ, ਇਹ ਨਹੀਂ ਹੈਗਾ ਵੀ ਝੂਮ ਕਰਤਾ ਕੋਈ ਕੁਛ ਉਹ ਕਰਤਾ।
ਲਓ ਜੀ। ਹਾਂਜੀ ਹਾਂਜੀ, ਜੋੜਾ ਤੋਰ ਮੇਰਾ ਵੀਰ ਨੇ।
ਬੰਦੇ ਦੇ ਸਿਰ ਸਿਰ ਜਿੱਡੀਆਂ ਉੱਚੀਆਂ ਝੋਟੀਆਂ ਤੇ ਠੰਡੀ ਵੇਖੋ, ਪਹਿਲਾਂ ਝੋਟੀ ਬਹਿੰਦ ਨਹੀਂ ਕੋਈ ਤਾਂ ਖੀਰੀ
ਹਾਂਜੀ, ਨਹੀਂ ਬਹਿਣੇ ਜੀ, ਮੰਨਣ ਵਾਲੀ ਗੱਲ ਸਰਪੰਚ ਜੀ।
ਆ ਆਈ ਖੀਰੀ ਕੱਟੀ
ਲਓ ਜੀ, ਥਣ ਵੇਖੋ, ਥਣ ਲੱਗਾ ਵੇਖੋ ਟੌਪ ਕਲਾਸ, ਤੇ ਸਿੰਗ ਵੀ
ਤੇ ਸਿੰਗ ਵੇਖੀ ਜਾਂ ਤੁਰ ਕੇ ਚੈਂਪੀਅਨ ਤੋਂ ਵੱਡੀ ਫੁੱਲ ਫੁੱਲ ਆ ਜੇ, 2-4 ਦਿਨ ਝੋਟੀ ਨਹੀਂ ਸੂੰਦੀ।
ਫੁੱਲ ਸਾਈਜ਼ ਵੱਡੀ। ਲਓ ਜੀ, ਖੀਰੀ ਝੋਟੀ ਆ ਗਈ। ਚਲਾਇਆ ਮੇਰਾ ਵੀਰਾ, ਬਾਅਦ 'ਚ ਕਰ ਲਈ ਕੰਮ। ਖੀਰੀ ਝੋਟੀ ਆ ਗਈ ਟੌਪ ਕਲਾਸ। ਇੱਕ ਵਾਰੀ ਤੁਹਾਨੂੰ ਖੋਲ ਕੇ ਤੋਰ ਦਿੰਦੇ ਆ।
ਟੌਪ ਹੀ ਜਿਹਨੂੰ ਟੌਪ ਕਵਾਂਗਾ, ਟੌਪ ਹੀ ਕਵਾਂਗਾ।
ਹਾਂਜੀ ਹਾਂਜੀ, ਘੁਮਾ ਦੇ, ਘੁਮਾ ਦੇ ਜੋਬਨਾ ਯਾਰਾ, ਖੀਰੀ ਝੋਟੀ। ਲਓ ਜੀ।
ਵਿੱਚ ਸਿੰਗ ਵਿਖਾ ਦੇ ਚੈਂਪੀਅਨ
ਲਓ ਜੀ, ਸਿੰਗ ਕੋਈ ਚੈੱਕ ਕਰੇ ਵੀਰ ਭਰਾ। ਬਾਕੀ ਖੀਰੀ ਝੋਟੀ ਸੋਹਣੀ ਸੁਨੱਖੀ।
ਤੇ ਵੱਡੀ ਫੁੱਲ।
ਤੇ ਤਿਆਰ ਆ ਬਸ ਇੱਕ ਦੋ ਚੌਂ ਦਿਨਾਂ ਦੇ ਵਿੱਚ ਜਿਹੜੀ ਝੋਟੀ ਸੂ ਪਊਗੀ, ਬਿਲਕੁਲ ਤਿਆਰੀ ਦੇ ਵਿੱਚ ਆ ਤੇ ਸੋਹਣੀ ਸੁਨੱਖੀ। ਬਾਕੀ ਥਣ ਵੇਖੋ ਜੀ, ਨੋਕ ਵਾਲਾ, ਨੋਕ ਵਾਲਾ ਥਣ ਲੱਗਾ ਜੀ, ਵੇਖੋ ਚੈੱਕ ਕਰੇ ਕੋਈ।
ਇੱਥੇ ਸੁੱਟ ਦੇ ਰੱਸਾ, ਉੱਥੇ ਖਲੋਤੀ ਹੋਊ ਜਿੱਥੇ ਖਲੋਜੂ, ਏਡੀ ਕੰਮਾਂ ਵਾਲੀ ਆ। ਚੰਗੇ ਸੀਮਨ ਦੀ ਆ, ਇੱਥੇ ਸੁੱਟ ਕੇ ਜੋਬਨਾ ਥੱਲੇ ਬਹਿ ਜਾ ਝੋਟੀ ਏਡੀ ਠੰਡੀ ਆ।
ਤੇ ਲਓ ਜੀ, ਲਓ ਜੀ, ਜੋਬਨ ਬਹਿ ਗਿਆ ਜੀ ਥੱਲੇ। ਲਓ ਜੀ, ਨਹੀਂ ਨਹੀਂ ਲੱਭਦੀ।
ਇਹ ਆ ਨਸਲਾਂ, ਇਹ ਨਸਲਾਂ
ਹਾਂ, ਲੈ ਆ, ਲੈ ਆ ਮੇਰਾ ਵੀਰ। ਸੋਹਣੀ ਸੁਨੱਖੀ ਖੀਰੀ ਵੇਖੀ, ਬਾਹਰ ਚੱਲ ਚੱਲੀ, ਲੈ ਆ। ਲਓ ਜੀ, ਬਾਕੀ ਇਹ ਆ ਵੀ ਬਾਕੀ ਗੱਲ ਕਰ ਲੈਣੇ ਸਰਪੰਚ ਨਾਲ ਕਿੰਨੇ ਦੀ ਦੇਣੀ ਆ। ਅੱਜ ਦੀ ਗੱਲ ਕਰੀਏ ਆਪਾਂ ਜਿਹੜੀ ਤੇ ਜਿਹੜਾ ਜੇ
ਗੱਬਣਿਆ ਕੋਈ ਜੱਸ ਕਰਕੇ ਲਾ ਜਾ। ਮੇਰੇ ਮੁਤਾਬਕ ਝੋਟੀ ਦੁੱਧ ਪਹਿਲੇ ਸੂਏ 14-15 ਕਿਲੋ ਚੋਗੇ, ਏਡੀ ਠੰਡੀ ਕੱਟੀ ਨਸਲ ਵਾਲੀ ਮੈਂ ਝੋਟੀ ਨਹੀਂ ਵੇਖੀ ਅਜੇ ਤੱਕ।
ਮੰਨਣ ਵਾਲੀ ਗੱਲ ਆ।
ਇਹ ਤੂੰ ਮੈਂ ਇਹਦੀਆਂ ਸੀਲੀਆਂ ਵੇਖ ਕੇ ਨਾ ਨਸਲ ਵੇਖ ਕੇ ਝੋਟੀ ਲੰਮੀ ਵੇਖ ਲੈ ਕਿੱਡੀ ਆ,
ਲੰਬੀ ਲੰਬੀ ਤੇ ਵੇਖੋ ਜੀ ਬਹੁਤ ਆ। ਤੇ ਬਾਕੀ ਇਹ ਆ ਵੀ ਥਣ ਜਿਹੜਾ ਬਿਲਕੁਲ ਨੋਕ ਵਾਲਾ ਲੱਗਾ ਵਾ ਤੇ ਸੋਹਣੀ ਸੁਨੱਖੀ।
ਤੇ ਬਿੱਲੀਆਂ ਬੜੀਆਂ ਤੇ ਨਾੜਾਂ ਬੜੀਆਂ ਆਰਡਰ ਦਿੱਤੇ।
ਹਾਂਜੀ ਹਾਂਜੀ। ਤੇ ਇਹ ਕਿੰਨੇ ਦੀ ਦੇ ਦੇਣੀ ਸਰਪੰਚ ਜੀ?
ਲੇਵਾ ਬੜਾ ਮਾਰੂ ਝੋਟੀ ਬੈਗ ਜੀ ਬੜਾ।
ਹਾਂਜੀ, ਕਿੰਨੇ ਦੀ ਦੇ ਦੇਣੀ ਸਰਪੰਚ ਜੀ?
ਝੋਟੀ ਦਾ ਜਿੰਨਾ ਮਰਜ਼ੀ ਮੁੱਲ ਕਰੀ ਜਾਈਏ, ਝੋਟੀ ਨਾ 1.55 ਦੀ ਦੇ ਦਾਂਗੇ, ਵੱਡੀ ਫੁੱਲ ਆ 1.55।
1.55 ਦੀ ਹੋ ਜੂ ਮਾਨਤਾਨ।
ਤੇ ਜੇ ਸੂ ਸਵਾ ਕੇ ਵੇਚੀ ਉਹਦੇ ਰੇਟ ਅਲੱਗ ਹੋਣਗੇ, ਅਲੱਗ ਹੋਣਗੇ।
ਉਹ ਰੇਟ ਅਲੱਗ ਫਿਰ, ਕਿਉਂਕਿ ਫਿਰ ਸਾਂਭ ਹੋਏ ਤੁਹਾਨੂੰ ਪਤਾ।
ਮੈਂ ਨਾ ਥਣ ਵੇਖ ਲਾ ਕੱਟੀ ਦਾ ਕੀ ਲੱਗਾ ਤੇ ਨੋਕ ਵਾਲਾ ਥਣ ਤੇ ਕੋਈ ਲੇਖਾ ਝੋਟੀ ਦਾ ਦੱਸ ਕੋਈ, ਤੇ ਕੱਦ ਵੇਖ ਲਾ ਕਿੱਡਾ ਝੋਟੀ ਦਾ।
ਲਓ ਜੀ, ਨੋਕ ਵਾਲਾ। ਲਓ ਜੀ ਕਰੀ। ਸਹੀ ਗੱਲ, ਸਹੀ ਗੱਲ ਹੈ ਜੀ।
ਅਜੇ ਆਹ ਝੋਟੀ ਆ ਸਾਰੀਆਂ ਇਹ ਢਿੱਲਾਂ ਨਾ ਆ ਸਾਰੀਆਂ ਜਿਹੜਾ ਮਾਲਕਾਂ ਦੇ ਕਹਿਣ ਦੇ ਮੁਤਾਬਕ ਜਿਹੜੇ ਆ ਨਾ, ਇਹਦੇ 25 ਦਿਨ ਨੂੰ 25 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਮੈਂ ਗੱਲ ਕਰੀ ਜਿੰਨਾ ਆਰਡਰ ਹੈ ਪਛਾਣ ਨੂੰ ਆਊ ਸਾਰਾ। ਹਾਂਜੀ। ਅੱਛਾ ਜੀ, 25 ਦੀ ਹੈ।
25 ਨੂੰ ਪਹਿਲਾਂ ਸੂਬੇ ਪੈਂਡੇ ਕਰਕੇ ਵੱਖਰੀ ਗੱਲ ਆ, ਇਹਨਾਂ 25 ਤਰੀਕ ਨੂੰ ਇਹ ਦਿਨ ਪੂਰੇ ਹੁੰਦੇ ਆ।
ਵੱਖਰੀ ਗੱਲ ਹੈ।
ਬਣੂ ਬਹੁਤ ਕੱਟੀ ਤੇ ਨਸਲ ਬੜੀ ਹੈ, ਜਾਤ ਬੜੀ ਹੈ।
ਦਿਨ ਪੂਰੇ। ਹਾਂਜੀ ਹਾਂਜੀ। ਤੇ ਹੋ ਜੂ ਮਾਨਤਾਨ ਕੋਈ?
ਮਾਨਦਾ ਕਰਦਾ ਕਿ ਵਿਖਾ ਦੋ ਦਰਸ਼ਨ, ਬੱਚੇ ਕਰਾ ਦੇ ਤਾਜ਼ੇ।
ਲਓ ਜੀ, ਬੱਚੇ ਸਾਰੇ ਤਾਜ਼ੇ ਆ, ਇੱਕ ਵਾਰੀ ਤੁਹਾਨੂੰ ਚੈੱਕ ਕਰਾ ਦੇਣੇ ਫੇਰ ਸਾਰੀਆਂ। ਤੇ ਮੇਰਾ ਵੀਰ ਇਹ ਆ ਵੀ ਤਸੱਲੀ ਕਰਨਾ ਤੁਹਾਡਾ ਕੰਮ ਆ ਤੇ ਝੋਟੀਆਂ ਚਵਾਉਣ ਦਾ ਸਰਪੰਚ ਹੋਣਾਂ ਦਾ ਕੰਮ ਆ। ਇਹ ਨਹੀਂ ਵੀ ਇੱਕ ਟਾਈਮ ਚਵਾ ਕੇ ਤੇ ਦੂਜੇ ਟਾਈਮ ਆਖ ਦੇਣ ਵੀ ਇਹ ਜੀ ਬੱਚਾ ਚੁੰਗ ਗਿਆ, ਇਹ ਉਹ ਕੰਮ, ਇਹ ਫਾਰਮ 'ਤੇ ਇਹ ਕੰਮ ਨਹੀਂ ਹੈਗਾ। ਤਸੱਲੀ ਕਰੋ ਆਣ ਕੇ, ਕੱਲ੍ਹ ਨੂੰ ਜਿਹੜਾ ਇੱਕ ਦੂਜੇ ਨੂੰ ਉਲਾਂਭਾ ਦੇਣਾ ਉਹ ਨਾ ਦਿੱਤਾ ਜਾਵੇ। ਬਾਕੀ ਬੱਚੇ ਬਿਲਕੁਲ ਤਾਜ਼ੇ ਜੋ। ਤੇ ਬਾਕੀ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਇਹੋ ਆਪਾਂ ਵਾਰ-ਵਾਰ ਕਰਦੇ ਹਾਂ ਵੀ ਆਓ, ਤਸੱਲੀ ਕਰੋ, ਚੈੱਕ ਕਰੋ।
ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਦੇ ਨੇੜੇ ਫਤਿਹਗੜ੍ਹ ਚੂੜੀਆਂ, ਸਰਪੰਚ ਡੇਅਰੀ ਫਾਰਮ ਨਾਂ ਦੀ ਲੋਕੇਸ਼ਨ ਭਰ ਕੇ ਜਦੋਂ ਮਰਜ਼ੀ ਆ ਜਾਵੇ, ਪੁੱਛ ਕੇ ਆ 24 ਘੰਟੇ ਮਾਲ ਹੋਊਗਾ।
ਪਿੰਡ ਭੋਲੇਕੀ ਦੇ ਜ਼ਿਲ੍ਹਾ, ਹਾਂਜੀ, ਜਦੋਂ ਮਰਜ਼ੀ ਹਾਜ਼ਰ ਹੋਵੋ। 95016 ਤੇ 58050।
58 050 ਫਤਿਹਗੜ੍ਹ ਚੂੜੀਆਂ ਨੇੜੇ ਲਾਗੇ, ਬਟਾਲਾ ਸ਼ਹਿਰ ਲਾਗੇ, ਗੁਰਦਾਸਪੁਰ ਸਾਡੇ ਕੋਲ 55 ਕਿਲੋਮੀਟਰ, ਅੰਮ੍ਰਿਤਸਰ ਆਪਾਂ ਨੂੰ 30-35 ਕਿਲੋਮੀਟਰ।
ਲਓ ਜੀ, ਲਓ ਜੀ, ਤੁਹਾਨੂੰ ਚੈਲੰਜ ਸਾਰੇ ਤੇ
ਸਾਰੇ ਵੇਖਣਾ ਵੀ 80 ਕੱਲ ਲਾ ਦੋ ਕੋਈ।
ਸਤਿ ਸ਼੍ਰੀ ਅਕਾਲ ਜੀ। ਲਓ ਜੀ, ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।